ਤੇਰੀ ਭੈਣ ਨੂੰ ਕਲ, ਤੇਰੇ ਨਾਲ ਤਾਂ ਪੂਜਾ ਜੀ ਚੰਗੀ ਆ, ਉਹ ਤਿੰਨ ਵਿਆਹ ਕਰਾ ਗਈ। ਭੈਣ ਦੀ, ਮੈਂ ਕਿਉਂ ਨਹੀਂ ਆਇਆ ਇਹਦੇ ਟੱਚ 'ਚ? ਫਿਰ ਮੈਂ ਸੋਸ਼ਲ ਮੀਡੀਆ ਤੇ ਨਹੀਂ ਨਾ ਹੈਗਾ, ਫੇਮਸ ਨਹੀਂ ਹੈਗਾ ਮੈਂ ਹਜੇ, ਨਹੀਂ ਕਰਾ ਲੈਂਦੀ। ਬਣਾਉਣੇ ਆਈਡੀ ਜੀ ਤੇ ਵੀ ਇੰਸਟਾਗ੍ਰਾਮ।
ਵੇ ਕਾਲੇ, ਵੇ ਖੜਾ ਹੋ ਜਾ।
ਕੀ ਹੋਇਆ ਬਾਈ? ਸਾਰਾ ਦਿਨ
ਤੜਕੇ ਦਾ ਮੰਜੇ ਨਾਲ ਲੱਗਿਆ ਪਿਆਗਾ।
ਫਿਰ ਕੀ ਹੋ ਗਿਆ ਤੈਨੂੰ?
ਕੱਲ ਦਾ ਤੂੰ ਨਾਨਕਿਓਂ ਆਇਆ, ਮਹੀਨਾ ਤੂੰ ਉੱਥੇ ਲਾਇਆ ਆ।
ਫਿਰ ਤੈਨੂੰ ਕੋਈ ਤਕਲੀਫ ਆ?
ਮੈਂ ਤੈਨੂੰ ਐ ਕਹਿੰਦੀ ਸੀ, ਤੇਰਾ ਬਾਈ ਤੜਕੇ ਦੇ ਨਾ ਪਾਣੀ ਲਾਉਣ ਗਿਆ ਹੋਇਆ ਕਣਕ ਨੂੰ, ਤੇ ਵੀਰ ਬਣ ਕੇ ਨਾ ਜਰਾ ਰੋਟੀ ਭੱਜ ਕੇ ਫੜਾਇਆ।
ਫਿਰ ਮੇਰਾ ਕੀ ਕਸੂਰ ਆ? ਪਾਣੀ ਲਾਉਣ ਹੋ ਗਿਆ, ਖਾ ਕੇ ਵਗ ਜਾਂਦਾ। ਮੈਂ ਨੌਕਰ ਰੱਖਿਆ ਬਾਈ ਤੁਹਾਡਾ?
ਓਹੋ, ਹੁਣ ਭੈਣ ਭਾਈ ਨੂੰ ਆਪਾਂ ਕਹਿ ਨਹੀਂ ਸਕਦੇ ਕੰਮ? ਤੂੰ ਰੋਟੀ ਵੀ ਨਹੀਂ ਫੜਾ ਕੇ ਆ ਸਕਦਾ?
ਬਾਈ ਵਿਆਹੇ ਤੁਸੀਂ ਹੋ, ਜਵਾਕ ਜੱਲੇ ਤੁਹਾਡੇ ਆ, ਮੈਂ ਕਿਉਂ ਕੰਮ ਕਰਾਂ ਇੰਨਾ?
ਉਹ ਭਰਾਵਾ ਤੇਰਾ ਵੀ ਹੋ ਜਾਊਗਾ, ਤੂੰ ਜਾ ਕੇ ਰੋਟੀ ਫੜਾ ਕੇ ਆ ਜਾਂ ਲੇਟ ਹੋਈ ਜਾਂਦੀ ਆ ਮੈਂ।
ਬਾਈ ਮੇਰੇ ਨਾਲ ਭਕਾਈ ਨਾ ਮਾਰ। ਮੇਰੇ
ਮੈਂ ਰੋਟੀ ਪੈਕ ਕੀਤੀ ਪਈ ਆ, ਤੂੰ ਫੜਾਇਆ ਜਾ ਕੇ।
ਮੇਰੀ ਮਾਂ ਕਹੇ, ਮੇਰਾ ਪਿਓ ਕਹੇ, ਤੇਰਾ ਹੱਕ ਨਹੀਂ, ਤੁਸੀਂ ਸ਼ਰੀਕ ਹੋ।
ਮੰਮੀ, ਉਹ ਤਾਂ ਨਹੀਂ ਮੇਰਾ ਕਹਿਣਾ ਮੰਨਦਾ, ਉਹ ਤਾਂ ਗਲ ਨੂੰ ਆਉਂਦਾ ਮੇਰੇ।
ਹਾਂ, ਕੀ ਹੋ ਗਿਆ?
ਤੁਸੀਂ ਡੈਡੀ ਨੂੰ ਕਹਿ ਕੇ,
ਨਹੀਂ, ਇਹ ਤਾਂ ਮੈਂ ਤਾਂ ਰੁੜ ਜਾਣੇ ਨੇ ਨੇ ਤਪਾ ਰੱਖੀ ਹੈਗੀ। ਇਹ ਨਹੀਂ ਆਖੇ ਲੱਗਦਾ ਹੈਗਾ ਬਿਮਾਰੀ ਦੇ ਪੈਣਾ।
ਹੋਰ ਗੁਰਪ੍ਰੀਤ ਮੈਨੂੰ ਲੜੂਗਾ, ਤੁਸੀਂ ਡੈਡੀ ਨੂੰ ਕਹਿ ਕੇ ਨਾ।
ਹੋਰ ਲੈ ਮੁੰਡਾ ਸਵੇਰ ਦਾ ਗਿਆ ਹੋਇਆ ਹੈਗਾ ਵੀ ਰੋਟੀ ਫੜਾਇਆ, ਦੱਸ ਗੱਲ ਜੇ ਇੱਥੇ ਪਿਆ ਮੰਜੇ ਤੇ ਰੁੜਿਆ।
ਚੱਲ ਮੈਂ ਭਾਂਡੇ ਮੈਂ ਧੋਨੀ ਆ, ਤੂੰ ਜਾ ਕੇ ਕਹਿ।
ਬਸ ਆਹੀ ਰਹੇਗਾ, ਕੋਈ ਨਾ ਮੈਂ ਜਾਨੀ ਹੈਗੀ, ਦੰਨੀ ਆ ਪਤਾ ਉਹਨੂੰ।
ਹੋਰ।
ਬੇ ਮੁੰਡਿਆ, ਆ ਸਾਰਾ ਦਿਨ ਪੀਪੇ 'ਚ ਵੜਿਆ ਰਹਿਣਾਗਾ ਤੂੰ, ਮੁੰਡੇ ਦੀ ਰੋਟੀ ਫੜਾਇਆ ਜਾ ਕੇ, ਬਹੂ ਨੇ ਕਿਹਾ ਤੈਨੂੰ।
ਲਾਤੀਆਂ ਉਂਗਲਾਂ ਜਾ ਕੇ ਬੇਕਾਰ ਜੀ ਨੇ।
ਕਿਉਂ ਬੋਲ ਬੋਲ ਨੂੰ ਕੀ ਕਰਦਾ ਉਹਨੇ? ਰੋਟੀ ਨਹੀਂ ਕਿਹਾ ਤੈਨੂੰ? ਫੜਾ ਕੇ ਕਿਉਂ ਨਹੀਂ ਆਉਂਦਾ ਹੈਗਾ?
ਮੇਰੇ ਤੇ ਚਰਚਾ ਕਰੋ ਆ ਕੇ ਸਾਰਾ ਟੱਬਰ।
ਇਹੋ ਜਿਹਾ ਤੈਨੂੰ ਕੀ ਚਾਹੀਦਾਗਾ?
ਬਹੂ ਚਾਹੀਦੀ ਆ, ਹੋਰ ਕੀ ਚਾਹੀਦਾ?
ਤੈਨੂੰ ਹੁਣ ਦੇ ਤੂੰ ਦੋਰਾ ਮੈਂ।
ਮੈਂ ਤਾਂ ਆ ਪਿਆ, ਮੈਂ ਨਹੀਂ ਉੱਠਦਾ, ਰੋਬ ਜਾ ਮਾਰੋਗੇ ਤਾਂ।
ਤੂੰ ਨਾ ਖੜਾ ਹੋਇਆ, ਚੱਲ ਰੋਟੀ ਬਣਾ ਕੇ ਮੁੰਡੇ ਦੀ।
ਮੈਂ ਨਹੀਂ ਕਰਦਾ, ਮੈਂ ਨਹੀਂ ਜਾਂਦਾ ਭੈਣ ਦੀ, ਮੈਂ ਤਾਂ ਹੀ ਜਾਊਂ, ਮੈਂ ਤਾਂ ਹੀ ਜਾਊਂ।
ਮੈਥੋਂ ਜੁੱਤੀਆਂ ਨਾ ਖਾ ਲਈ ਤੂੰ। ਜਾਏ ਨਾ ਤੂੰ ਆਏ।
ਪਹਿਲਾਂ ਅਮਰਜੀਤ ਕੇ ਜਾਣਾ।
ਤੈਨੂੰ ਤੋਰਦੀ ਆ ਤੂੰ ਰੋਟੀ ਨਾ ਬਣਾ ਕੇ ਇਹਨਾਂ ਨੂੰ ਦੱਸੂ ਸਮਾਰ ਕੀ ਮੈਂ।
ਜਿਹੜਾ ਮੈਨੂੰ ਰਿਸ਼ਤਾ ਕਰਾਉਂਦਾ ਨੂੰ ਘਰੇ ਨਹੀਂ ਵੜਨ ਦਿੰਦੇ ਤੁਸੀਂ।
ਪਹਿਲਾਂ ਕੰਮ ਜੋਗਾ ਤਾਂ ਹੋ ਜਾ, ਫੇਰ ਹੀ ਰਿਸ਼ਤਾ ਕਰਾਉਂਗੀ।
ਓਏ ਇਹਨਾਂ ਇਹ ਕਿਹ ਕਰਨ ਕੰਮ, ਮੇਰਾ ਕੋਈ ਖਰਚਾ ਹੈ ਨਹੀਂ।
ਹੁਣ ਚਾਹੀਦੀ ਤੈਨੂੰ ਬਹੂ। ਤੂੰ ਨਾ ਨਿਚਲਾ ਵੇਲੇ ਰੋਟੀ ਫੜਾਇਆ ਮੁੰਡੇ ਦੀ। ਜੇ ਕੋਈ ਕੰਮ ਧੰਦਾ ਕਰੇਗਾ ਫੇਰ ਹੀ ਰਿਸ਼ਤੇ ਦਾ ਖੜੂ ਅਗਲਾ।
ਮੈਂ ਨਹੀਂ ਕਰਦਾ। ਆਈ ਉਂਗਲਾਂ ਲਾ ਕੇ ਫਰਕ ਪਾਉਂਦੀ ਇਹ ਆਪਣੇ ਚ।
ਕੋਈ ਫਰਕ ਨਹੀਂ ਪਾਉਂਦੀ ਹੈਗੀ, ਤੈਨੂੰ ਚੰਗੀ ਗੱਲ ਹੀ ਕਹਿੰਦੀ ਹੈ, ਕੋਈ ਮਾੜੀ ਨਹੀਂ ਕਹਿੰਦੀ ਹੈਗੀ।
ਮੈਂ ਤਾਂ ਹੀ ਕਿਹਾ ਸੀ ਇਹਨੂੰ ਵੀ ਮੈਂ ਕੀ ਕਰਾਂ, ਜਾ ਕੇ ਸੌ ਗੱਲਾਂ ਬਣਾਤੀਆਂ ਤੇਰੇ ਕੋਲੇ ਬੇਕਾਰ ਜੀ ਨੇ।
ਕੀ ਬਣਾਉਂਦਾ? ਕੁਛ ਨਹੀਂ ਕਿਹਾ ਹੈਗਾ ਉਹਨੇ, ਮੈਨੂੰ ਰੋਟੀ ਨੂੰ ਕਿਹਾ ਕੱਲੀ ਨੂੰ ਵੀ ਫੜਾ ਕੇ ਨਹੀਂ ਆਉਂਦਾ ਹੈਗਾ ਗਾ।
ਪੈਸਾ ਟਕਾ ਤਾਂ ਸਾਰਾ ਇਹਨਾਂ ਕੋਲੇ ਹੁੰਦਾ, ਮੈਂ ਕੀ ਕਰਾਂ?
ਵੇ ਬਿੱਜੂਆ, ਤੂੰ ਕਿਉਂ ਨਹੀਂ ਸਮਝਦਾ ਹੈਗਾ? ਜੇ ਕੰਮ ਕਰੇਗਾ ਫੇਰ ਹੀ ਬਹੂ ਆਊਗੀ, ਫੇਰ ਹੀ ਕੋਈ ਰਿਸ਼ਤਾ ਲੈ ਕੇ ਆਊਗਾ। ਅਗਲਾ ਕਹਿੰਦਾ ਮੈਂ ਵਿਹਲਾ ਫਿਰਦਾਗਾ।
ਜਾਂ ਮੇਰਾ ਘਰ ਬਾਰ ਬਣਾਉਨੇ ਤੁਸੀਂ।
ਭੌਂਕਦਾ ਘਰ ਬਾਰ ਵੀ ਫੇਰ ਹੀ ਬਣੂ।
ਮੈਂ ਤਾਂ ਅੱਡ ਕਰੋ, ਮੈਂ ਤਾਂ ਆਪੇ ਬਣਾ ਲੂ ਆਪਦੀ।
ਆਏ ਗੇੜੇ ਦਈ ਜਾ ਬਸ।
ਹਾਂ, ਉਹ ਕੀ ਜਾ, ਮੈਂ ਨਹੀਂ ਸੁਣਦਾ ਤੇਰੀ ਗੱਲ।
ਦੇਖ ਲੈ ਕਿੰਨਾ ਲੜ ਕੇ ਗਿਆ ਹੁਣ।
ਮੈਂ ਤੈਨੂੰ ਕਹੀ ਸੀਗੀ, ਤੇਰੇ ਪਿਓ ਨੂੰ ਫੋਨ ਕਰ ਦੇ, ਉਹ ਲੈ ਜਾਊਗਾ ਰੋਟੀ, ਨਹੀਂ ਭਈ ਫਿਰ ਮੈਂ ਫੜਾ ਕੇ ਆਉਣੀ ਪਊ।
ਖੀਚ ਚੜਦੀ ਆ ਮੰਮੀ ਇਹਦੇ।
ਮੇਰੀ ਗੱਲ ਸੁਣ, ਉਹਦਾ ਨਾ ਤੂੰ ਗੁੱਸਾ ਕਰਿਆ ਕਰ, ਉਹ ਤਾਂ ਇਹੋ ਜਿਹਾ ਹੀ ਹੈਗਾ ਕਾਵਲਾ ਬੌਲਾ। ਐ ਨੀ ਪਤਾ ਉੱਥੇ ਕਿਸੇ ਨੇ ਕਹਿਤਾ ਹੋਵੇ ਵੀ ਤੂੰ- ਤੇਰੀ ਭਰਜਾਈ ਦੀ ਚੱਲਦੀ ਹੈ ਕਿ ਤੂੰ ਘਰੇ ਜਾ ਕੇ ਕਲੇਸ਼ ਪਾ।
ਹੋਰ ਇਹਦਾ ਫਾਹਾ ਜਿਹਾ ਵੱਢ ਦੋ, ਮੈਂ ਤਾਂ ਕਹਿੰਦੀ ਹਾਂ ਕਰਕੇ ਗਿਆ।
ਕੋਈ ਨਾ, ਜੇ ਹੁਣ ਕੋਈ ਕੰਮ ਧੰਦਾ ਲੱਗੂਗਾ ਫੇਰ ਹੀ ਰੁੱਝ ਜਾਣਾ। ਇਹ ਤਾਂ ਮੈਨੂੰ ਵੀ ਤਪਾਉਂਦਾਗਾ।
ਚੱਲ ਮੈਂ ਫੋਨ ਕਰਦੀ ਆ, ਮੈਂ ਫੋਨ ਕਰਦੀ ਹਾਂ।
ਆਹੋ, ਤੇਰੇ ਪਿਓ ਨੂੰ ਫੋਨ ਕਰ ਦੇ।
ਠੀਕ ਹੈ। ਹੈਲੋ, ਹਾਂ ਡੈਡੀ ਜੀ, ਤੁਸੀਂ ਆ ਕੇ ਰੋਟੀ ਲੈ ਜਾਂਦੇ ਫੇਰ ਤਾਂ ਤੁਸੀਂ ਵੀ। ਫਿਰ ਮੈਂ ਹੁਣ ਕਿਹਨੂੰ ਭੇਜਾਂ? ਕਾਲਾ ਤਾਂ ਮੰਨਦਾ ਨਹੀਂਗਾ। ਠੀਕ ਹੈ, ਚਲੋ ਅਮਰਜੀਤ ਨੂੰ ਭੇਜ ਦਿੰਦੀ ਹਾਂ। ਠੀਕ ਹੈ।
ਪੈਰ ਦੀ ਮਸਾਂ ਜ਼ਿੰਦਗੀ 'ਚ ਇੱਕ ਕੁੜਤਾ ਪਜਾਮਾ ਸਮਾਇਆ, ਉਹ ਵੀ ਮੇਰੇ ਨਾਨਕਿਆਂ ਨੇ ਚਿੱਟਾ। ਕੁਲਵਿੰਦਰ ਜੀ ਅਸੀਂ ਤੀ ਮੱਚੀ ਜਾਊ। ਉਹਨੂੰ ਤਾਂ ਐ ਇਹਨੂੰ ਰਿਸ਼ਤਾ ਨਾ ਹੋ ਜੇ ਕਿਤੇ, ਬਣ ਠਣ ਕੇ ਰਹਿਣ ਲੱਗ ਗਿਆ ਹੁਣ।
ਕਾਲੇ ਕਿੱਥੇ ਆ ਨਾ ਓਏ?
ਤੈਂ ਕੀ ਲੈਣਾ ਯਾਰ, ਕਿੱਥੇ ਜਾਵਾਂ, ਖੂਹ 'ਚ ਡਿੱਗਾ। ਤੈਂ ਕੀ ਲੈਣਾ, ਤੂੰ ਕਿੱਧਰ ਚੱਲ ਪਿਆ, ਤੂੰ ਦੱਸ।
ਮੈਂ ਤਾਂ ਉਹ ਚਾਚੇ ਦੀ ਰੋਟੀ ਫੜਾ ਕੇ ਆਉਂਦਾ ਤੁਹਾਡੇ ਘਰੇ।
ਆਹੋ, ਲੱਗਾ ਰਹਿ ਸਾਡੇ ਵਾਲਾ ਦਾ ਨੌਕਰ।
ਆ ਵਗ ਜਾ, ਵਗ ਜਾ।
ਮੇਰੇ ਸਾਲੇ ਦੇ ਰੋੜਾ ਮਾਰੂ, ਬੜਾ ਚਮਚਾ ਜਿਹਾ ਬਣੇਗਾ ਉਹਨਾਂ ਦਾ।
ਬਾਹਰ ਆ ਜਾ।
ਮੇਰੇ ਸਾਲੇ ਨਿੱਕੇ ਨਿੱਕੇ ਜਵਾਕ ਵੀ ਨੀ ਗੱਲ ਕਰਨ ਦਿੰਦੇ ਮੈਨੂੰ, ਇਹੀ ਨੀਵਾਂ ਚੁਕਾਉਂਦੇ ਆ ਲੋਕਾਂ ਬੁਰੇ ਮੈਨੂੰ।
ਲੈ ਪਤਾ ਨੀ ਮੁੰਡੇ ਦੀ ਰੋਟੀ ਫੜਾਉਣ ਜਾਣਾ ਸੀਗਾ, ਪਤਾ ਨੀ ਫੜਾ ਕੇ ਆਉਣਗੇ ਕਿ ਨਾ। ਫੋਨ ਤਾਂ ਕਰਿਆ ਸੀ, ਨਾ ਕੋਈ ਆਉਂਦਾ ਦਿੰਦਾ ਗਾ। ਨੀ ਕਿੰਦਰੇ, ਤੇਰੇ ਪਿਓ ਨੂੰ ਫੋਨ ਕਰਿਆ ਸੀ, ਰੋਟੀ ਨੂੰ ਕੀ ਕਹਿੰਦੇ ਪਈ?
ਹਾਂ ਮੰਮੀ। ਬਸ ਫੋਨ ਕੀਤਾਗਾ, ਆਉਂਦੀ ਹੋਣਗੇ।
ਚੱਲ।
ਬੇਬੇ, ਚਾਚੇ ਦੀ ਰੋਟੀ ਨਹੀਂ।
ਹਾਂ ਪੁੱਤ। ਰੋਟੀ ਕੋਈ ਨਾ ਭੇਜ ਫੜਾਉਨੇ ਆਂਗੇ।
ਉਹ ਮੇਰੇ ਡੈਡੀ ਨੇ ਭੇਜਤਾ ਮੈਨੂੰ, ਉਹ ਕਹਿੰਦਾ ਮੈਂ ਤਾਂ ਜਾਂਦਾ ਨੀ ਗਾ, ਤੂੰ ਮੈਨੂੰ ਰੋਟੀ ਫੜਾ ਦੇ, ਮੈਂ ਕਿਤੇ ਆਉਣਾ।
ਚੱਲ ਕੋਈ ਨਾ ਭੇਜ ਦਿੰਨੇ ਪੁੱਤ, ਫੜਾ ਦਿੰਨੀ ਆ।
ਠੀਕ ਆ। ਚਾਚੀ, ਚਾਚੇ ਦੀ ਰੋਟੀ ਫੜਾਈ।
ਆ ਲੈ, ਇਹ ਚ ਨਾ ਲੱਸੀ ਹੈ, ਚੰਗਾ ਧਿਆਨ ਨਾਲ ਲੈ ਜੀ, ਕੁੱਤੇ ਬਿੱਲੇ ਤੋਂ ਬਚ ਕੇ ਜਾਈਂ।
ਠੀਕ ਆ। ਕੁੱਤਾ ਵੱਲੋਂ ਨੂੰ ਨੀ ਮੈਂ ਡਰਦਾ, ਤੁਹਾਡਾ ਕਾਲਾ ਨਾ ਉਹ ਚੱਕੀ ਫਿਰਦਾ, ਰੋੜਾ ਚੱਕੀ ਫਿਰਦਾ, ਉਹਦਾ ਕਰਨ ਵਾਲਾ ਇੰਜਣ।
ਲੈ ਭੈਣ ਦੀ ਮਰਾ ਗਿਆ, ਆਹ ਤੋਰਤਾ ਜਵਾਕ ਜਿਹਾ ਇਹਨਾਂ ਨੇ। ਮੇਰੇ ਗੁੱਸੇ ਦਾ ਤਾਂ ਇਹਨਾਂ ਦੀ ਸਿਹਤ ਤੇ ਅਸਰ ਹੀ ਨਹੀਂ ਹੈਗਾ। ਕੋਈ ਹੋਰ ਸਕੀਮ ਲਾਉਣੀ ਪਊ। ਜਿਵੇਂ ਉਹ ਵੀਡੀਓ 'ਚ ਨਹੀਂ ਕਹਿੰਦੀਆਂ ਹੁੰਦੀਆਂ ਕੁੜੀਆਂ ਜਾਂ ਲਵ ਮੈਰਿਜ ਵਾਲੀਆਂ, ਮੇਰਾ ਵਿਆਹ ਕਰੋ ਨਹੀਂ ਮੈਂ ਮਰਦੀ ਆ, ਉਵੇਂ ਡਰਾਉਣਾ ਪਊ ਇਹਨਾਂ ਨੂੰ। ਮੈਂ ਤਾਂ ਨਹਿਰ 'ਚ ਡਿੱਗਦਾ ਜਵਾਕ ਜੀ ਨੂੰ ਕਹਿਣਾ ਮੈਂ ਵੀ ਕਾਲਾ ਤਾਂ ਤੁਹਾਡਾ ਨਹਿਰ 'ਚ ਡਿੱਗਦਾ, ਐ ਕਹਿ ਦੂ ਜਾ ਕੇ। ਆ ਗਿਆ, ਉਰੇ ਆ ਓਏ,
ਹਾਂ।
ਕਿੱਧਰ ਚੱਲ ਪਿਆ?
ਮੈਂ ਤਾਂ ਚਾਚੇ ਹੋਰਾਂ ਨੂੰ ਰੋਟੀ ਫੜਾਉਣ ਜਾਂਦਾ ਸੀ।
ਨਾਲੇ ਉਰੇ ਬਹਿ- ਉਰੇ ਬਹਿ ਕੇ ਗੱਲ ਸੁਣ ਮੇਰੀ।
ਕੀ ਆ?
ਉਹਨਾਂ ਨੂੰ ਐਂ ਕਹਿ ਦੀ ਜਾ ਕੇ ਵੀ ਤੁਹਾਡਾ ਕਾਲਾ ਮਿਲਿਆ ਸੀ, ਵੀ ਉਹਦਾ ਗੁੱਸੇ 'ਚ ਉਹਦਾ ਬਲੱਡ ਵਧ ਰਿਹਾ ਹੈਗਾ, ਵੀ ਨਹਿਰ 'ਚ ਡਿੱਗਦਾ ਜਾ ਕੇ, ਵੀ ਉਹਨੂੰ ਮਨਾ ਲਿਓ, ਠੀਕ ਆ?
ਹਾਂ ਹਾਂ। ਹਾਂ ਹਾਂ।
ਫਿਰ ਮੈਂ ਤੈਨੂੰ ਫਰੂਟੀ ਪਿਆਉਂਗਾ।
ਕਾਲਿਆ, ਇਹੋ ਜਿਹੇ ਲੱਛਣਾਂ ਕਾਰਨ ਤੇਰਾ ਵਿਆਹ ਨਹੀਂ ਹੁੰਦਾ। ਕੋਈ ਚੱਜ ਦਾ ਕੰਮ ਕਰ ਲਿਆ ਕਰ।
ਉਹ ਮੇਰੇ ਸਾਲਿਆ ਛਿਟੀ ਜੀ, ਮੇਰੇ ਸਾਲੇ ਨੂੰ ਦੇ ਤੇ ਹੋਣੇ ਉਹਨਾਂ ਨੇ ਦਸ ਰੁਪਏ ਖਾਣ ਨੂੰ, ਉਹਨਾਂ ਦੀ ਜੜ 'ਚ ਬੋਲਦਾ ਇਹ ਸਾਡੇ ਵਾਲਿਆਂ ਦੀ 'ਚ।
ਬੋਲਦਾ ਜਾਣ ਚ।
ਵਗ ਜਾ ਵਗ ਜਾ, ਸੁਨੇਹਾ ਲਾ ਦੀ ਮੇਰਾ।
ਲਊ ਕੋਈ ਨਾ ਤੇਰਾ ਸੁਨੇਹਾ।
ਬਦਲਤਾ ਕਿਹੜਾ ਗੁਰਪ੍ਰੀਤ?
ਹਾਂ, ਬਸ ਆਹੀ ਰਹਿੰਦਾ ਗਾ ਜਿਹੜੇ ਤੇ ਬੈਠੇ ਆਪਾਂ, ਉਧਰਲੇ ਤਾਂ ਲੱਗ ਗਏ ਹੋਣਗੇ ਧੁਰਾ।
ਹਾਂ, ਉਧਰ ਮੈਂ ਮਾਰਿਆ ਗੇੜਾ ਸਾਰੇ ਪਾਸੇ, ਉਹ ਪਰਾਂ ਚੂਹਿਆਂ ਨੇ ਖੁੱਡਾਂ ਪਾ ਰੱਖੀਆਂ, ਕਾਲੇ ਕਿਉਂ ਨਹੀਂ ਟੁੱਟਦਾ ਸੀ, ਉਧਰ ਮੈਂ ਮਾਰਿਆ ਮਾੜਾ ਜਿਹਾ ਪੈਰ ਜਾ, ਉਹ ਨਾਲ ਦੀ ਆਪਣੇ ਗੁਆਂਢੀ ਉਹਨਾਂ ਦੇ ਟੁੱਟ ਗਿਆ ਸੀ, ਉਹ ਚੂਹਿਆਂ ਨੇ ਖੁੱਡਾਂ ਪਾ ਰੱਖੀਆਂ ਬੱਟ 'ਚ।
ਹਾਂ ਹਾਂ। ਹਈ ਵਾਲੇ ਨੇ ਯਾਰ, ਇਹਨਾਂ ਕਰੀਏ ਕੀ ਹੱਲ ਯਾਰ, ਨਾ ਤਾਂ ਇਹ ਦਵਾਈ ਖਾਂਦੇ ਨੇ।
ਦਵਾਈ ਤਾਂ ਦੂਜੀ ਲਿਆਉਣੀ ਪਊ, ਇੱਕ ਬਿਸਕੁਟਾਂ ਵਾਲੀ ਆਉਂਦੀ ਆ, ਮੈਂ ਕਹਿੰਦਾ ਉਹ ਲਿਆ ਕੇ ਧਰਦੀ, ਉਹ ਖਾ ਜਾਂਦੇ ਆ ਕਹਿੰਦੇ।
ਹਾਂ, ਜੇ ਆਹ ਕਿਆਰਾ ਧੁਰ ਲਵਾਇਆ ਚੰਗੀ ਗੱਲ ਆ, ਲਾਈਟ ਦੀ ਸਾਰੀ ਰਾਤ ਦੀ ਹੈਗੀ ਆਉਂਦਾ।
ਲਾਈਟ ਤਾਂ ਹੁਣ ਕੱਟਦੇ ਨਹੀਂ, ਲਾਈਟ ਤਾਂ ਦਿਨ ਰਾਤ ਹੀ ਰਹਿੰਦੀ ਆ।
ਚੱਲ ਇੱਕ ਪਾਸਾ ਜਿਹਾ ਹੋ ਜਾਊਗਾ ਕਿਤੇ, ਆਹ ਕਿਆਰਾ ਜਿਹਾ ਨਾ ਰਹੇ ਇਕੱਲਾ।
ਆਹ ਜਵਾਕ ਜਾ ਕਿਵੇਂ ਤੋਰਤਾ ਰੋਟੀ ਫੜਾ ਕੇ, ਕਾਲਾ ਕੰਜਰ ਦਾ ਦੇਖੀ ਵਿਹਲਾ ਘਰੇ ਬੰਜੇ ਤੋੜਨ ਤੇ ਆ, ਰੋਟੀ ਨਹੀਂ ਫੜਾਉਣਾ ਹੁੰਦਾ ਖੇਤ।
ਚਾਚਾ, ਚਾਚਾ, ਚਾਚੀ ਨੇ ਤੁਹਾਡੇ ਵਾਸਤੇ ਰੋਟੀ ਭੇਜਤੀ।
ਤੇ ਸਾਡੇ ਵਾਲਾ ਕਾਲਾ ਨਹੀਂ ਆਏਗਾ?
ਉਹ ਤਾਂ ਮਰਨ ਨੂੰ ਫਿਰਦਾ ਹੈਗਾ। ਤੈਨੂੰ ਪਤਾ ਬਾਬਾ?
ਕਿਉਂ, ਕੀ ਕਹਿੰਦਾ ਸੀ?
ਹਾਂ।
ਉਹ ਤਾਂ ਮਰਨ ਨੂੰ ਫਿਰਦਾ ਹੈ।
ਨਾ ਕਿੱਥੇ ਮਿਲਿਆ ਸੀ ਤੈਨੂੰ ਓਏ?
ਉਹ ਤਾਂ ਮੈਨੂੰ ਉਹ ਰਾਹ 'ਚ ਮਿਲਿਆ ਸੀ। ਉਹ ਕਹਿੰਦਾ ਮੈਂ ਤਾਂ ਸੂਏ ਤੇ ਜਾ ਕੇ ਮਰੂੰਗਾ।
ਕੀ ਕਹਿੰਦਾ?
ਮੈਂ ਤਾਂ
ਆ ਦੇਖ ਲੈ ਲੱਛਣ ਲੈ ਲਾ।
ਭਾਈ ਦਾ ਯਾਰ ਡੱਕਾ
ਉਹ ਕਹਿੰਦਾ
ਖਵਾ ਤੇ ਗੁਲਗੁਲੇ ਉਹਨਾਂ ਦਾ।
ਤੋੜਦਾ ਨਹੀਂ, ਡੋਲੇ ਭਾਲਦਾ ਉਹ।
ਮੈਨੂੰ ਕਹਿੰਦਾ ਤੈਨੂੰ ਫਰੂਟੀ ਖਵਾਉਂਗਾ, ਕੁਲਚਾ ਖਵਾਉਂਗਾ। ਮੈਂ ਕਿਹਾ ਮੈਂ ਨੀ ਤੇਰੇ ਉਹਨਾਂ ਚ ਲੱਗਦਾ। ਹਾਂ।
ਕੋਈ ਨੀ, ਉਹਦਾ ਕਰਾਵਾਂਗੇ ਡੋਲਾ, ਇਹ ਕਿਤੇ ਨਹੀਂ ਮਰਦਾ ਮੁਰਦਾ ਹੈਗਾ ਪੁੱਤ ਇਹ। ਇਹ ਉਹ ਗੱਲਾਂ ਮਾਰਨ ਵਾਲਾ ਇਹ।
ਉਹ ਕਹਿੰਦਾ ਉਹਨਾਂ ਨੂੰ ਸੁਨੇਹਾ ਲਾ ਦੀ।
ਓਏ ਉਹਦਾ ਪਤਾ ਕੋਈ ਨਹੀਂ ਮੇਰੇ ਸਾਲੇ ਦਾ, ਉਹ ਇੱਕ ਤਾਂ ਹੈ ਜੱਬਲ।
ਉਹ ਕਾਹਨੂੰ ਮਾਰਦਾ, ਉਹ ਬਹਾਨਾ ਹੁੰਦਾ ਉਹਦੇ ਕੋਲ।
ਉਹ ਕਹਿੰਦਾ ਵੀ ਉਹ ਲਾ ਦੀ, ਸੁਨੇਹਾ ਲਾ ਦੀ।
ਨਾ ਕਿੱਧਰ ਜਾਂਦਾ ਦੇਖਿਆ ਸੀ ਤੂੰ ਉਹਨੂੰ?
ਉਹ ਤਾਂ ਉੱਤੇ ਬੈਠਾ ਸੀਗਾ ਇੱਕ ਥਾਂ ਤੇ, ਉਹ ਕੁਰਸੀਆਂ ਜਿਹੀਆਂ ਤੇ ਬੈਠਾ ਸੀਗਾ।
ਅੱਛਾ, ਰੋਟੀ ਫੜਾਉਣ ਨਹੀਂ ਆਇਆ ਮੇਰਾ ਸਾਲੇ ਦਾ, ਉਹਦਾ ਕਰਨਾ
ਉੱਥੇ ਬੈਠਾ ਉਹ ਮੇਰਾ ਆਕੜਾ ਮਲੰਗੜਾ ਉਹ ਉੱਥੇ ਸੜਕ ਤੇ ਯਾਰ।
ਉਹਦਾ ਕਰਨਾ ਬੂਤ ਵੀ ਤੇ ਮੈਨੂੰ ਲੱਗਦਾ ਗੁਰਪ੍ਰੀਤ ਉਹਦਾ ਤਾਂ ਲੱਤਾਂ ਭਾਲਦਾ ਉਹ।
ਉੱਥੇ ਦੋ ਚਾਰ ਹੋਰ ਆ ਜਾਂਦੇ ਨੇ, ਉਹਨਾਂ ਨਾਲ ਗੱਲਾਂ ਲੱਗਿਆ ਰਹਿੰਦਾ ਯਾਰ, ਉਹ ਖੇਤ ਆਉਣ ਦੀ ਧਾਰ ਮਾਰਦਾ ਉਹ।
ਨਾ ਕੋਈ ਨੀ, ਉਹਦਾ ਇਕੱਲਾ ਹੀ ਸੀਗਾ।
ਆ ਜਾਣਗੇ ਪੁੱਤ, ਜੇ ਨਾ ਆਏ ਹੋਏ ਤਾਂ ਉਹ ਗੱਲਾਂ ਵਾਲੇ ਤਾਂ ਉਹਦੇ ਕੋਲ ਵਾਧੂ ਨੇ, ਤਾਂ ਹੀ ਤਾਂ ਆਉਂਦਾ ਨਹੀਂ ਖੇਤ ਉਹ।
ਮੈਨੂੰ ਐ ਲੱਗਦਾ ਉਹ ਆਪਦੇ ਨਾਨਕੀ ਗਿਆ ਸੀ, ਉਹਨਾਂ ਨੇ ਲਾਈਆਂ ਉਂਗਲਾਂ ਉੱਥੇ ਖਾਂਦੇ ਗੋਲੀਆਂ ਗਾਲੀਆਂ, ਮੇਰਾ ਸਾਲਾ ਗੋਲੀਆਂ ਖਾਣ ਲੱਗ ਗਿਆ ਮੈਨੂੰ ਤਾਂ ਲੱਗਦਾ ਉਹ।
ਬੁੜੀਆਂ ਵੀ ਘਰੇ ਕਹਿੰਦੀਆਂ ਵੀ ਉਹਦਾ ਕਲੇਸ਼ ਪਾਉਂਦਾ ਗਾ। ਮੈਂ ਡੈਡੀ ਨੂੰ ਫੋਨ ਕੀਤਾ ਸੀ।
ਅੱਛਾ।
ਹਾਂ।
ਤੇ ਫਿਰ ਤੇਰਾ ਡੈਡੀ ਨਾ ਆਇਆ ਰੋਟੀ ਲੈ ਕੇ?
ਮੈਂ ਡੈਡੀ ਨੂੰ ਕੰਮ ਪੈ ਰਿਹਾ ਸੀ ਬਾਬਾ।
ਅੱਛਾ, ਚੱਲ ਠੀਕ ਹੈ ਫਿਰ, ਆਪਾਂ ਖਾ ਕੇ ਰੋਟੀ ਆਪਾਂ ਚੱਲਦੇ ਆਂ ਘਰੇ, ਕਰਦੇ ਆਂ ਉਹਦਾ ਹੱਲ।
ਉਹਨੇ ਪੱਠੇ ਪ- ਠੀਕ ਆ, ਮੈਂ ਵੀ ਤੁਹਾਡੇ ਨਾਲ ਹੀ ਚੱਲ ਵੜੂ ਟਿਫਨ ਟੂਫਨ ਲੈ ਕੇ।
ਕੋਈ ਨਾ, ਠੀਕ ਹੈ।
ਚਲ ਮੈਂ ਬੈਠਾ।
ਲੈ ਫਿਰ ਗਿਆ ਇੱਕ ਥਾਂ ਤੇ ਆਪਾਂ ਗੁਰਪ੍ਰੀਤ ਐਂ ਕਰ, ਉਹ ਅਮਰੂਦ ਥੱਲੇ ਚੱਲਦੇ ਸੀ, ਉੱਥੇ ਖਾਂਦੇ ਰੋਟੀ, ਉੱਥੇ ਸਾਫ਼ ਜਿਹਾ ਥਾਂ ਹੈ। ਚੱਕ ਉਹ ਟਿਫਨ ਚੱਕ ਲੈ ਪੁੱਤਰਾ।
ਠੀਕ ਆ, ਲੈ ਮੈਨੂੰ ਫੜਾ ਦੇ ਆ।
ਚੱਕ। ਬਾਏ।
ਨਿਬੜ ਗਿਆ ਕੁੜ ਕਿੰਦੇ?
ਹਾਂ ਮੰਮੀ, ਨਿਬੜ ਗਿਆ ਬਸ।
ਚੱਲ।
ਤੇ ਮੈਂ ਕਹਿੰਦੀ ਸੀ ਹੱਥ ਨੇ ਦਾਲ ਪਾਣੀ ਤੇ ਕਿਵੇਂ ਕੀਤਾ ਕੋਈ?
ਹਾਂ। ਦਾਲ ਪਾਣੀ ਦਾ ਸਾਗ ਧਰ ਲੈਨੇ ਅੱਜ, ਬਹੁਤ ਦਿਨ ਹੋ ਗਏ ਆਪਾਂ ਨੂੰ ਸਾਗ ਨਹੀਂ ਧਰਿਆ ਹੈਗਾ ਗਾ।
ਸਾਗ ਧਰਨਾ ਹੈਗਾ?
ਹੋਰ।
ਚਲੋ ਫਿਰ ਲੈ ਆਉਂਦੇ ਆਪਾਂ ਤੋੜ ਕੇ ਲਿਆਉਂਦੇ।
ਨਾ ਸਾਗ ਤਾਂ ਮੈਂ ਤੋੜ ਲੈਣਾ ਕੋਈ ਨਾ, ਜੇ ਤੇਰਾ ਮਾੜਾ ਮੋਟਾ ਰਹਿੰਦਾ ਘਰੇ ਕਰ ਲੈ ਤੂੰ ਆਪਦਾ ਨਿਬੇੜ ਲੈ।
ਨਾ ਨਾ, ਮੈਂ ਨਾਲ ਚੱਲੂਆ ਕੰਧ ਦੇ ਨਾਲ ਤਾਂ ਆਪਣੇ ਉਹ ਲੱਗਿਆ ਹੋਇਆ ਸਾਗ।
ਚੱਲ ਆ ਜਾ ਫਿਰ, ਮੈਂ ਪਰਨਾ ਜਾਂ ਲਿਆਉਣੀ ਆ।
ਫਿਰ ਝੋਲਾ ਝੋਲਾ ਚੱਕ ਲਓ ਕੋਈ।
ਹਾਂ, ਲਿਆਉਣੀ ਆ ਪਰਨਾ ਮੈਂ ਚੱਕ ਕੇ। ਵਧੀਆ ਕਿੰਦਰ, ਉਧਰ ਤੋੜ ਲੈ ਪੁੱਤ। ਹੋਰ।
ਇੱਥੋਂ ਜੇ ਤੋੜ ਲਾ, ਆ ਵਧੀਆ ਗਾ, ਵਧੀਆ ਵਧੀਆ ਦੰਦਲਾਂ ਤੋੜ ਲਈ, ਹੋਰ ਫਿਰ ਵਧੀਆ ਬਣ ਜਾਂਦਾ ਸਾਗ। ਤੇ ਨਾਲੇ ਮੈਂ ਉਹਨੂੰ ਕਹਿੰਦੀ ਸੀਗੀ, ਹੁਣ ਉਹ ਤਾਂ ਖੇਤ ਨੇ ਕਣਕ ਰਵਾਉਂਦੇ ਸੀਗੇ, ਐ ਨੀ ਪਤਾ ਉੱਡਿਆ ਕਿੱਧਰ ਨਿਕਲਿਆ ਹੋਇਆਗਾ, ਦਫਾ ਹੋਣਾ ਤੇ ਪਾਲਦਾ ਰਹਿੰਦਾ ਸਾਰੀ ਦਿਹਾੜੀ ਉਹ ਕਾਲਾ ਮਾਰਾ।
ਕੀ ਪਤਾ ਕਿੱਧਰ ਗਿਆ ਹੋਣਾ ਉਹ।
ਹੋਰ ਆਦਾ ਟਮਾਟਰ ਲਿਆ ਦਿੰਦਾ, ਅਮ, ਲਿਆ, ਚੱਲ ਹੱਥ ਨੂੰ ਸਾਗ ਤਿਆਰ ਹੋ ਜਾਂਦਾ।
ਐ ਨੀ ਪਤਾ ਮੰਮੀ ਨਾਨਕੀ ਵੱਜਿਆ ਹੋਵੇ, ਜਿਹੜੇ ਕੱਪੜੇ ਹੀ ਨਹੀਂ ਲਾਹੇ ਸੀ ਉਹਨੇ।
ਕੀ ਪਤਾ ਮੈਂ ਹੁਣ ਕਿੱਧਰ ਨਿਕਲਿਆ ਹੋਇਆਗਾ, ਜੇ ਘਰੇ ਆਊਗਾ ਘੰਟਾ ਘੜੀ ਫੇਰ ਪਤਾ ਲੱਗੂਗਾ ਵੀ ਕਿੱਥੇ ਗਿਆ ਹੋਇਆਗਾ। ਨਾ ਤੇਰੇ ਪਿਓ ਦੀ ਕ- ਕਹਿਣੇ ਚ ਹੈਗਾ ਉਹ, ਜੇ ਉਹ ਇੱਕ ਦੋ ਉਹਦੇ ਲਾਈਆਂ ਹੁੰਦੀਆਂ ਨਾ ਫੇਰ ਉਹਨੂੰ ਪਤਾ ਲੱਗ ਜਾਂਦਾ।
ਮੰਮੀ ਮੰਮੀ ਆਹ ਕਿੱਧਰੋਂ ਲੈ ਆਏ?
ਕੀ ਹੋ ਗਿਆ ਤੈਨੂੰ? ਇਹ ਕੀ ਕਹਿੰਦੀ ਹੈਗੀ? ਉਹੀ ਬੋਹ ਕਰੀ ਜਾਂਦੀ ਰਹਿੰਦੀ ਹੈਗੀ।
ਬੰਨ ਦਿਆ ਕਰੋ, ਮੈਨੂੰ ਤਾਂ ਬਾਹਲੀ ਹਰਕਤ ਆਉਂਦੀ ਹੈ।
ਆਉਂਦੀ ਆ ਤੈਨੂੰ ਅਲਕਤ।
ਹੋਰ ਮੈਨੂੰ ਤਾਂ ਬਾਹਲਾ ਗੁੱਸਾ ਚੜਦਾ।
ਕੁਛ ਨੀ ਕਹਿੰਦੀ ਹੈਗੀ। ਤੋੜ ਤੋੜ ਲੈ ਫਟਾਫਟ ਸਾਗ, ਫਿਰ ਕਵੇਲਾ ਹੋ ਜਾਊਗਾ ਧਰਦੀਆਂ ਨੂੰ, ਚੀਰਨਾ ਵੀ ਹੈ ਇਹ।
ਕੋਈ ਨਾ ਕਰ ਲਾਂਗੇ।
ਹੋਰ ਇੱਕ ਮੈਨੂੰ ਉਹਦੇ ਤੇ ਗੁੱਸਾ ਚੜੀ ਜਾਂਦਾ ਰਹਿੰਦਾ ਕਾਲੇ ਮਾਰੇ ਤੇ, ਦਫਾ ਹੋਣੇ ਦੇ।
ਚੱਲ ਨਾ ਪਾਰਾ ਵਧਾਇਆ ਕਰ ਤੂੰ, ਤੇਰਾ ਬੀਬੀ ਵੱਧ ਜਾਂਦਾ।
ਚਿੱਟਾ ਕੁੜਤਾ ਪਜਾਮਾ ਜੱਟ ਪਾਉਣ ਲੱਗਿਆ, ਲੱਗਦਾ ਇਹ ਖੜਾ ਹੋਊਗਾ ਵੋਟਾਂ ਵਿੱਚ ਨਹੀਂ। ਕੀ ਹਾਲ ਆ ਚਾਚੇ?
ਯਾਰ ਕਿੱਧਰ ਭੱਗ ਨਿਕਲਿਆ ਓਏ?
ਮੈਂ ਤਾਂ ਨਾਨਕੀ ਗਿਆ ਸੀ।
ਤਿੰਨ ਚਾਰ ਦਿਨ ਭੈਣ ਦਾ ਐਮਐਲਏ ਬਣਿਆ ਫਿਰਦਾ ਪਾ ਕੇ ਚਿੱਟਾ ਕੁੜਤਾ ਪਜਾਮਾ।
ਕਾਹਨੂੰ ਪੁੱਛਦਾ, ਉਹਨਾਂ ਦੀ ਤਾਂ ਬਾਹਲੀ ਲਾਈਫ ਘੈਂਟ ਆ ਚਾਚੇ।
ਹੋਰ ਕੀ?
ਜਿਹੜਾ ਸਾਡੇ ਵਾਲੇ ਤਾਂ ਮੈਨੂੰ ਬੌਲਾ ਜਿਹਾ ਬਣਾਈ ਰੱਖਦੇ ਸੀ। ਆਹ ਕੋਟ ਮੇਰੇ ਲਾ ਮੇਰੇ ਮਾਮੇ ਦੀ ਨੂੰਹ ਨੇ ਦਵਾਇਆ ਆਪਦੀ ਡਿਮਾਂਡ ਤੇ।
ਅੱਛਾ। ਹੂੰ।
ਇਹਨਾਂ ਨੇ ਤਾਂ ਪੰਜ ਸਾਲ ਨਹੀਂ ਬਦਲਿਆ ਮੇਰਾ ਕੋਟ ਸਾਡੇ ਵਾਲਿਆਂ ਨੇ, ਹਨਾ।
ਹੂੰ।
ਆਹ ਹੁਣ ਮੱਚੀ ਜਾਂਦੇ ਆ। ਮੈਂ ਕੱਲ ਦਾ ਲਾਇਆ ਨਹੀਂ, ਸਾਰੇ ਪਿੰਡ 'ਚ ਦਿਖਾਉਣਾ ਕੁੜਤਾ ਪਜਾਮਾ, ਮਹਿੰਗਾ ਹੈਗਾ।
ਅੱਛਾ। ਹੂੰ।
ਤੇ ਬਾਰਾਂ ਸੌ ਤੱਕ ਕੱਲਾ ਕੱਪੜਾ ਆਇਆ, ਉਦੋਂ ਵੱਧ ਸਮਾਈ ਲਈ ਆ, ਸ਼ਹਿਰੋਂ ਸਮਾਇਆ ਮਾਨਸਾ ਤੋਂ।
ਹਾਂ। ਚੱਲ।
ਤੇ ਤੂੰ ਐਂ ਦੇਖ ਕਿੰਨਾ ਘੈਂਟ ਕੰਮ ਆ। ਤੇ ਹੁਣ ਮੈਂ ਤਾਂ ਯਾਰ ਇੱਥੇ ਮਰਨ ਜਾਂਦਾ ਸੀ, ਬੜਾ ਦੁਖੀ ਹੋ ਰਿਹਾ
ਮਰਨ ਲੱਗ ਜਾ ਕਾਹਦੇ ਪਿੱਛੇ?
ਯਾਰ, ਵਿਆਹ ਨਹੀਂ ਕਰਦੇ ਮੇਰਾ।
ਜਾ ਬਾ ਉਧਰ ਉਹ ਅਮਰਜੀਤ ਦੇ ਹੱਥ ਦਾ ਰਿਸ਼ਤਾ।
ਅੱਛਾ, ਕਿਹੜੇ ਦੇ?
ਹਾਂ, ਮੈਂ ਕਰਾਂ ਗੱਲ ਉਹਦੇ ਨਾਲ।
ਉਹਦੇ?
ਹਾਂ।
ਠੀਕ ਆ, ਸਾਡੇ ਵਾਲੇ ਦੇ ਕਿਹੜਾ ਕਰਾਊ ਯਾਰ, ਉਹ ਤਾਂ ਆਪ ਰਾਜੀ ਨਹੀਂ।
ਹਾਂ, ਸਿੱਧਾ ਹੀ। ਨਾ ਨਾ, ਮੇਰੇ ਨਾਲ ਛੇੜੀ ਦੀ ਗੱਲ ਯਾਰ ਉਹਨੇ।
ਹਾਂ।
ਉਹ ਕਹਿੰਦਾ ਕਹਿੰਦਾ ਪੁੱਛਾਂਗੇ ਆਪਾਂ ਕਾਲੇ ਨੂੰ।
ਅੱਛਾ,
ਹਾਂ, ਕਰਾਂ ਮੈਂ ਗੱਲ ਉਹਦੇ ਨਾਲ?
ਕਰ ਫਿਰ।
ਚੱਲ ਕਰਾਂਗੇ ਆਪਾਂ ਗੱਲ।
ਆਉਂਦਾ ਨਹੀਂ ਅੱਜ ਉਰੇ ਉਹ?
ਮਰਨ ਮਰਨ ਦੀ ਨਾ ਕਰਿਆ ਕਰ ਕਹਿੰਦਾ।
ਉਹ ਯਾਰ ਕੀ ਕਰੀਏ ਯਾਰ, ਜਦੋਂ ਘਰ ਨਹੀਂ ਵਸਾਉਂਦੇ ਮੇਰਾ ਹਨਾ। ਇਹਨਾਂ ਨੂੰ ਆਏ ਆ, ਉਹ ਸਾਡੇ ਵਾਲੇ ਦੀ ਬਹੂ ਜੀ ਬਾਹਲੀ ਬੇਈਮਾਨ ਆ।
ਉਹ ਸਾਰਾ ਸਾਰਾ ਕੁਝ ਬਣ ਗਿਆ, ਆਪਾਂ ਕਰ ਲਾਂਗੇ ਗੱਲ ਉਹਦੇ ਨਾਲ। ਉਹ ਉਹਨੂੰ ਤਾਂ ਆਇਆ ਹੈਗਾ, ਗੱਲ ਤਾਂ ਆਹੀ ਆ, ਆਪਾਂ ਅਮਰਜੀਤ ਨਾਲ ਕਰਦੇ ਆਂ ਗੱਲ ਯਾਰ।
ਮੈਂ ਮੇਰੇ ਜਵਾਕਾਂ ਨੂੰ ਜ਼ਮੀਨ ਰਹਿ ਜੂ, ਘਰ ਮੈਂ ਸਾਂਭ ਲੂੰਗੀ। ਬਸ ਠੀਕ ਆ, ਠੀਕ ਆ।
ਹੋਰ।
ਨਹੀਂ ਆਉਂਦਾ? ਆ ਆਉਂਦਾ, ਬੜੀ ਲੰਮੀ ਉਮਰ ਆ ਨਾ।
ਆਹ ਬੈਠਾ ਮੇਰਾ ਸਾਲਾ ਵਿਹਲੜ, ਬੁੜੀਆਂ ਸਾਨੂੰ ਪਿਓ ਪੁੱਤਾਂ ਨੂੰ ਆਰਡਰ ਮਾਰਦੇ ਨੇ ਰੋਟੀ ਫੜਾ ਫੜ। ਮੈਂ ਕਰਦਾ ਇਹਦੇ ਨਾਲ ਗੱਲ।
ਕਾਲਾ ਓਏ, ਕੰਮ ਧੰਦਾ ਕਰ ਲਿਆ ਕਰ, ਰੋਟੀ ਰੋਟੀ ਫੜਾਇਆ ਕਰ, ਬੁੜੀਆਂ ਛੋਟੀਆਂ ਮ- ਸਾਨੂੰ ਆਰਡਰ ਲਾ ਆਉਂਦੇ ਨੇ। ਕੰਮ ਧੰਦਾ ਕਰ ਲਿਆ ਕਰ, ਸ਼ੇਰ ਬਣ ਕੇ ਨਾ ਕਰਿਆ ਕਰ।
ਫਿਰ ਕੀ ਹੋ ਗਿਆ? ਜੁਰਮਾਨਾ ਲੱਗ ਗਿਆ ਯਾਰ ਜੇ ਇੱਕ ਦਿਨ।
ਜੁਰਮਾਨਾ ਨਹੀਂ, ਕਈ ਵਾਰੀ ਆਪ ਨੂੰ ਕੰਮ ਹੋ ਜਾਂਦਾ, ਕੰਮ ਛੱਡ ਕੇ ਫਿਰ ਰੋਟੀ ਫੜਾਉਣੀ ਪੈਂਦੀ, ਕਦੇ ਉਹ ਜਵਾਕ ਜਾਂਦਾ, ਕਦੇ ਮੈਂ ਜਾਂਦਾ।
ਤੇਰੇ ਤਾਂ ਆਦਾ ਰੋਟੀ ਫੜਾਉਣ ਦੀ ਹੋ ਗਈ, ਮੇਰੇ ਦੁੱਖ ਸੁੱਖ ਨਾ ਪੁੱਛਿਆ ਕਰੋ ਤੁਸੀਂ।
ਕਿਉਂ, ਕੀ ਗੱਲ ਆ?
ਓਏ ਕੁੜੀ ਜੋ ਤੂੰ ਆਉਂਦਾ ਸੀਗਾ ਉਹ ਰਿਸ਼ਤੇ ਨੂੰ ਬਸ ਤੂੰ ਕਰਾ ਦੇਗਾ ਜੇ ਹੱਥ ਹੈਗਾ।
ਮੈਂ ਚਾਚਾ ਹੈਗਾ।
ਮੇਰੀ ਗੱਲ ਸੁਣੋ, ਰਿਸ਼ਤਾ ਤਾਂ ਮੇਰੇ ਲਈ ਬਹੁਤ ਸੋਹਣਾ ਹੈ, ਕੂੰਜ ਵਰਗੀ ਕੁੜੀ ਹੈ, ਕਰਾ ਦੂੰ ਰਿਸ਼ਤਾ ਤਾਂ ਮੈਂ। ਕੰਜਰ ਕੰਮ ਤਾਂ ਕਰਦਾ ਨਹੀਂ।
ਉਹ ਕੰਮ ਦਾ ਯਾਰ ਜਦੋਂ ਕਬੀਲਦਾਰੀ ਗੱਲ ਪੈ ਗਈ, ਆਪ ਹੀ ਆਪਦੇ ਆਪ ਲੱਗ ਜਾਣਾ ਬੰਦਾ।
ਉਹ ਨਹੀਂ, ਮਾੜਾ ਮੋਟਾ ਤਾਂ ਸੰਭਾਲ ਕਰੇ, ਉਦੋਂ ਪਹਿਲਾਂ ਤਾਂ ਮ- ਕਰੇ ਕੰਮ। ਇਹਦਾ ਜਮੇ ਹੱਥ ਨਹੀਂ ਆਉਂਦੇ, ਚਿੱਟੇ ਪਾ ਲੈਂਦਾ।
ਉਹ ਯਾਰ ਅਮਰਜੀਤ ਭੈਣ ਦੀ, ਤੂੰ ਵੀ ਉਹਨਾਂ ਵਰਗਾ ਹੋ ਗਿਆ, ਸਾਡੇ ਵਾਲੇ ਨਾਲ ਦਾ ਹੋ ਗਿਆ ਉਹ।
ਆਪ ਹੀ ਕਰੂਗਾ ਯਾਰ।
ਉਹਨਾਂ ਵਰਗਾ ਨਹੀਂ ਜੇ ਮੈਂ ਮੇਰੀ- ਹਾਂ।
ਤੂੰ ਐਂ ਦੇਖ, ਮੈਂ ਹੁਣ ਦਸ ਦਿਨ ਗਿਆਗਾ ਨਾਨਕੀ, ਉਹ ਤਾਂ ਮਹੀਨਾ ਬਣਾਈ ਜਾਂਦੇ ਨੇ।
ਹਾਂ। ਅੱਛਾ। ਹਾਂ।
ਜੇ ਅਗਲਿਆਂ ਨੇ ਕੱਪੜੇ ਦਵਾਤੇ ਹਨਾ, ਚਾਰ ਦੋ ਦਿਨ ਪਿੰਡ ਚ ਦਿਖਾਉਣੇ ਅੱਗੇ, ਕਹੇ ਜਿਹੇ ਜਿਹੇ ਕੱਪੜੇ ਦਵਾਏ ਆ ਸਾਡੇ ਵਾਲਿਆਂ ਨੇ ਕਦੇ? ਤੂੰ ਐਂ ਦੱਸ ਮੈਨੂੰ। ਮੈਨੂੰ ਬੋਲਾ ਬਣਾ ਕੇ ਰੱਖਦੇ ਆ।
ਉਹ ਉਹ
ਕਬੀਲਦਾਰੀ ਸਾਰੀ ਸਾਡੇ ਵਾਲੇ ਕੋਲੇ ਆ ਹਨਾ, ਉਹਦਾ ਟੌਰ ਕੱਢ ਕੇ ਰ- ਰਹਿੰਦਾਗਾ, ਮਹਿੰਗੇ ਕੱਪੜੇ ਪਾਉਂਦਾ ਅੱਜ ਕੱਲ ਦੇ ਜ਼ਮਾਨੇ ਦੇ।
ਹੂੰ। ਜਦੋਂ ਤੂੰ ਵਿਆਹਿਆ ਗਿਆ ਨਾ, ਕਬੀਲਦਾਰੀ ਆਜੂ ਤੇਰੇ ਕੋਲੇ, ਪੈਸਾ ਟਕਾ ਸਬਰਾ।
ਹੂੰ। ਰੌਲਾ ਤਾਂ ਉਹੀ ਆ, ਵਿਆਹ ਕਰਦਾ ਤਾਂ ਨਹੀਂ ਮੇਰੇ ਵਾਲਾ ਪਿਓ, ਉਹਨੂੰ ਦੀਂਦਾ ਨਹੀਂ ਹੈਗਾ ਵੀ ਮੈਂ ਵਿਆਹੁਣ ਵਾਲਾ ਹੋ ਰਿਹਾ।
ਉਹ ਮ- ਮੈਂ ਤੋਰੂ ਤੁਹਾਡੇ ਘਰੇ ਗੱਲ, ਮੇਰੇ ਹੱਥ 'ਚ ਕੂੰਜ ਵਰਗੀ ਕੁੜੀ ਹੈ, ਬਹੁਤ ਸੋਹਣੀ ਕੁੜੀ ਹੈ, ਮੈਂ ਕਰਾਉਣਾ ਸਾਕ।
ਓਏ ਮੇਰੀ ਯਾਰ ਵਿਆਹ ਦੀ ਉਮਰ ਲੱਗੀ ਜਾਂਦੀ ਆ ਅਮਰਜੀਤ। ਮੇਰਾ ਭਰਾ
ਨਹੀਂ, ਐਡਾ ਕਿੱਡਾ ਸੁਭਾਅ ਯਾਰ, ਇਹ ਉਮਰ ਤੋਂ ਟੱਪਿਆ।
ਐ ਕੁਛ ਨਹੀਂ ਹੁੰਦਾ
ਅੱਧੀਆਂ ਯਾਰ ਕੈਨੇਡਾ ਜਾਈ ਜਾਂਦੀਆਂ ਨੇ, ਛੋਟੀਆਂ ਛੋਟੀਆਂ ਵਿਆਹ
ਸਿਆਣਾ ਬਣ ਜਾ ਤੂੰ, ਐ ਥੋੜੀ ਆਉਂਦਾ।
ਮੈਂ ਇਹਨੂੰ ਕਿਹਾ, ਮੈਂ ਕਿਹਾ ਬਈ ਰਿਸ਼ਤਾ ਕਰਾ ਦੂੰ, ਵੀ ਮਾੜਾ ਮੋਟਾ ਕੰਮ ਤਾਂ ਕਰੇ ਯਾਰ।
ਕਰਾ ਕੇ ਜਾਈ ਜਾਂਦੀਆਂ। ਉਹ ਮੇਰੇ ਨਾਲ ਕੌਣ ਕਰਾਊ ਵਿਆਹ ਇਸ ਤੋਂ ਬਾਅਦ ਦੱਸ? ਉਮਰ ਲੰਘ ਜਾਂਦੀ ਆ। ਅਗਲਾ ਤਾਂ ਨਿੱਕੀਆਂ ਨਿੱਕੀਆਂ ਨੂੰ ਕਹਿ ਦਿੰਦਾ ਵਿਆਹੁਣ ਵਾਲੀ ਹੋ ਗਈ, ਤੋਰ ਦਿੰਦਾ ਅਗਲਾ ਹੈ।
ਨਹੀਂ ਨਹੀਂ ਨਹੀਂ, ਕੰਮ ਕੰਮ ਕਰਨ ਵਾਲੇ ਮੁੰਡੇ ਨੂੰ ਕੁੜੀਆਂ ਦਾ ਕੋਈ ਘਾਟਾ ਨਹੀਂ, ਸਮਝ ਗਿਆ ਨਾ?
ਕੁੜੀਆਂ ਤਾਂ ਪਹਿਲੀ ਨਹੀਂ। ਕੰਮ ਯਾਰ ਕਰਦਾ ਨਹੀਂ, ਸਾਰਾ ਦਿਨ ਨੌਕਰਾਂ ਵਾਂਗੂ ਘੱਟਾ ਢੋਣਾ ਅਮਰਜੀਤ ਮੈਂ ਯਾਰ।
ਓਏ ਮੈਨੂੰ ਪਤਾ ਤੂੰ ਸ- ਸਾਲਿਆ ਕੁੱਤਾ ਕਿਹੜਾ ਕੰਮ ਕਰਦਾ, ਚਿ- ਕਦੇ ਚਿੱਟੇ ਪਾ ਲੈਂਦਾ, ਕਦੇ ਕੋਈ ਪ-
ਤੈਨੂੰ ਨਹੀਂ ਪਤਾ ਹੈਗਾ, ਤੈਨੂੰ ਨਹੀਂ ਪਤਾ ਅਮਰਜੀਤ, ਮੇਰਾ ਤਾਂ ਮਰਨ ਨੂੰ ਜੀ ਕਰਦਾ ਅੱਜ ਯਾਰ।
ਉਹ ਚੱਲ ਕਹਿ ਕਹਾ ਕੇ ਜਦ ਮੈਂ ਕਹਿਣਾ ਮੈਂ ਪਾਉਣਾ ਦਾ
ਮੈਂ ਤਾਂ ਯਾਰ ਨਹਿਰ 'ਚ ਡਿੱਗੂਗਾ।
ਮਰਨਾ ਮਰਨਾ ਕਾਹਦੇ ਕ- ਕਾਹਦੇ ਪਿੱਛੇ ਆ? ਤੂੰ ਮੇਰੀ ਗੱਲ ਸੁਣ।
ਮੇਰਾ ਨਾ ਤਾਂ ਕੋਈ ਘਰ ਬਾਰ ਬਣਾਉਂਦੇ ਆ ਯਾਰ।
ਹੂੰ।
ਹਾਂ, ਸਾ- ਸਾਡੇ ਵਾਲਾ ਆਖੂ ਮੈਂ ਆ ਮਾਲਕ ਕਾਸੇ ਦਾ।
ਮੇਰੀ ਗੱਲ ਸੁਣ ਸੁਭਾ ਯਾਰ, ਮੈਂ ਜਾਊਂ ਇਹਦੇ ਮਾਪਿਓ ਕੋਲੇ ਗੱਲ ਕਰਦਾ, ਠੀਕ ਆ? ਰਿਸ਼ਤਾ ਮੇਰੇ ਹੱਥ 'ਚ ਹੈਗਾ ਵਧੀਆ।
ਬਸ ਤੂੰ ਕਹਿ ਕਹਾ ਕੇ ਕਰਾ ਯਾਰ।
ਚੱਲ ਫਿਰ ਮੈਂ ਅੱਜ ਦਾ ਦਿਨ ਕੈਂਸਲ ਕਰ ਦਿੰਦਾ ਮਰਨਾ, ਤੂੰ ਵੀਰ ਬਣ ਕੇ।
ਕੰਮ ਜਿੰਨਾ ਤੈਨੂੰ ਲੋੜ ਆ ਆ ਉਹ ਤਾਂ ਹਾਂ ਕਰਨਾ ਪਊਗਾ ਕੈਂਸਲ ਤਾਂ, ਜਿੰਨਾ ਤੈਨੂੰ ਲੋੜ ਆ ਓਨਾ ਕੰਮ ਕਰ ਲੈ, ਕੰਮ ਜ਼ਰੂਰੀ ਹੈ।
ਮੈਂ ਤੇਰੇ ਆਖੇ ਤੋਂ ਕੈਂਸਲ ਕਰੂੰ। ਉਰੇ ਆ।
ਹਾਂ ਦੱਸ।
ਮੈਂ ਮੈਂ ਕਿਹੜਾ ਡਰਾਉਂ ਸਾਡੇ ਵਾਲਿਆਂ ਨੂੰ ਅੱਜ, ਦਹਿਸ਼ਤ ਪਾ ਦੂੰ ਵੀ ਮੈਂ ਮਰਦਾ।
ਹਾਂ। ਹਾਂ।
ਤੂੰ ਕਹਿ ਦੀ ਭਈ ਮੈਂ ਮੁੜਿਆ, ਐ ਕਰਿਆ, ਵਾਹ ਕਰਿਆ।
ਹਾਂ। ਹਾਂ।
ਠੀਕ ਆ, ਕਿਹਾ ਮੈਂ ਨਹਿਰ ਤੇ ਜਾਨਾ।
ਹਾਂ।
ਤੂੰ ਕਹਿੰਦੀ ਉਹ ਤਾਂ ਮੁੜਿਆ ਨਹੀਂ, ਠੀਕ ਆ, ਫੇਰ ਮੰਨਣਗੇ ਨਹੀਂ, ਉਹ ਤੇਰੇ ਤੇ ਵੀ ਸ਼ੱਕ ਕਰਨਗੇ ਵੀ ਇਹ ਪੱਟਦਾ ਇਹਨੂੰ, ਵੀ ਸਾਡੇ ਘਰ ਚ ਉਂਗਲਾਂ ਲਾ ਕੇ ਵੀ ਇਹਦਾ ਵਿਆਹ ਕਰਾਉਂਦਾ, ਤੇਰੇ ਤੇ ਲੱਗਣ ਲੱਗ ਜਾਣਗੇ ਉਹ।
ਡਰਾਉਣ ਡਰਾਉਣ ਤੇ ਭੈਣ ਦੇ ਕਿਤੇ ਸੱਚੀ ਤਾਂ ਨਹੀਂ ਛਾਲ ਮਾਰਦਾ,
ਉਹ ਉਹ ਨਹੀਂ ਕੰਜਰ ਤੇ ਕਮਲਾ ਮੈਂ।
ਕਿਤੇ ਹੋਰ ਕੋਈ ਲਾਂਭਾ ਹੋ ਜੇ ਕਿ ਨਹੀਂ?
ਉਹ ਨਹੀਂ ਨਹੀਂ ਨਹੀਂ, ਐ ਨਹੀਂ ਕਰਦਾ, ਐ ਨਹੀਂ ਕਰਦਾ, ਮੈਂ ਡਰਾਉਂਗਾ।
ਹੈ ਹੈ ਨਾ ਹੁਣ ਤੈਨੂੰ ਵਿਆਹ ਦੀ ਲੋੜ ਹੈ, ਸਾਕ ਕਰਾਵਾਂ?
ਸਾਰੇ ਰਾਸੀ ਦੀ ਲੋੜ ਆ, ਵਿਆਹ ਦੀ, ਬਹੂ ਦੀ, ਸਮਾਨ ਦੀ। ਤੇ ਭਾਈ ਘਰ ਮੇਰਾ ਅੱਡ ਕੌਣ?
ਉਹ ਕੰ- ਜਦੋਂ ਘੋੜੀ ਆ ਗਈ ਨਾਲ ਸਾਰਾ ਕੁਝ ਬਛੇਰਾ ਦਾ ਨਾਲ ਆ ਜੂ, ਸਾਰਾ ਕੁਝ ਆ ਜੂ।
ਮੇਰੀ ਗੱਲ, ਉਹ ਮੇਰੀ ਉਹ ਮੇਰੀ ਗੱਲ ਸੁਣ, ਕੋਈ ਜਵਾਕ ਵਾਲੀ ਨਾ ਹੋਵੇ।
ਵਧੀਆ ਹੋਵੇ, ਪਿੰਡ 'ਚ ਗੱਲਾਂ ਹੋ ਜਾਣ।
ਅੱਛਾ, ਐਡੀ ਐਡੀ ਗੱਲ ਹੈ।
ਜਿਹੜੇ ਕਹਿੰਦੇ ਆ ਕਾਲੇ ਤਾਂ ਹੁੰਦਾ ਨਹੀਂ, ਇਹ ਤਾਂ ਹੀ ਰਹੂਗਾ, ਗੁਰਪ੍ਰੀਤ ਸਾਮੂ ਸਾਰਾ ਕੁਝ, ਉਹਨਾਂ ਦੇ ਦੰਦਲਾਂ ਪੈਣ ਦੇਖ ਕੇ ਭਾਈ ਪੁੱਠੇ ਹੋ ਹੋ ਡਿੱਗਣ, ਐ ਜੀ ਕੁੜੀ ਦਾ ਕਰਾਈ।
ਹਾਂ। ਹਾਂ। ਅੱਛਾ, ਕੁੜੀ ਦੇ ਤਾਂ ਮੈਂ ਇਹੀ ਜੀ ਕਰਾ ਦੂੰ ਵਧੀਆ, ਮੇਰੇ ਹੱਥ 'ਚ ਰਿਸ਼ਤੇ ਕਈ ਨੇ, ਮੈਂ ਕਰਾਉਣਾ ਰਹਿਣਾ ਨਾ, ਕਈ ਰਿਸ਼ਤੇ ਕਰਾਏ ਨੇ। ਗੱਲ ਤਾਂ ਐ ਵੀ ਮਾੜਾ ਮੋਟਾ ਕੰਮ ਤਾਂ ਕਰ ਕੰਜਰਾ ਥੋੜਾ ਬਹੁਤਾ ਤਾਂ।
ਹਾਂ, ਓਹੋ ਯਾਰ, ਤੂੰ ਤਾਂ ਐ ਕਹਿ ਦਿੰਦਾ ਕੰਮ, ਸਾਡੇ ਵਾਲੇ ਨੇ ਉਂਗਲਾਂ ਤੇ ਤੂੰ ਦੇਖਿਆ ਨਹੀਂ ਕਦੇ ਮੈਨੂੰ ਕੰਮ ਕਰਦਾ।
ਹੈਂ।
ਹਾਂ, ਸਾਡੇ ਵਾਲੇ ਤਾਂ ਉਹੀ ਗੇੜੇ ਦਿੰਦੇ ਆ, ਕੰਮ ਤਾਂ ਮੈਥੋਂ ਲੈਂਦੇ ਆ ਸਾਰਾ ਬਈ, ਤਾਂ ਹੀ ਮੈਂ ਬੋਲਦਾ।
ਉਹਦਾ ਨੀ, ਉਹਦਾ ਪਿਓ ਪੁੱਤ, ਮੈਂ ਤਾਂ ਉੱਧਰ ਜਾਂਦਾ ਜੀ, ਮੈਂ ਵੀ ਖੇਤ ਗਿਆ ਜੀ, ਉਹ ਪਿਓ ਪੁੱਤਰ ਬੈਠੇ ਜੀ, ਪਤਾ ਨੀ ਕਣਕ ਕੁਣਕ ਰਮਾਉਂਦੇ ਸੀ।
ਓਏ ਅੱਜ ਹੀ ਆਕੜਿਆ, ਅੱਜ ਹੀ ਆਕੜਿਆ ਮਹਾਰਾਜ ਦੀ ਸਹੁੰ ਯਾਰ, ਕੱਲਾ ਆਕੜਦਾ ਮੈਂ ਤਾਂ।
ਹੈ, ਪਤਾ ਨੀ ਗੁਰਪ੍ਰੀਤ ਬੈਠਾ ਜੀ, ਕਹਿੰਦਾ ਉਧਰ ਉਹ ਆਉਂਦਾ ਸੀ ਉਹਦਾ ਪਿਓ, ਕਹਿੰਦਾ ਵੀ ਆਹ ਕਿਆਰਾ ਰਾਮ ਗਿਆ, ਉਹ ਕਹਿੰਦਾ ਹਾਂ ਇਹ ਤਾਂ ਰਾਮ ਗਿਆ, ਉਹ ਕਣਕ ਦਾ ਹੋਰ ਮਾਈ ਜਾਂਦੇ ਨੇ ਸਾਲੇ ਕੁੱਤਿਆ।
ਹਾਂ, ਮੈਂ ਨਹੀਂ ਮੈਂ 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 ਨਹੀਂ ਮੰਨਦਾ, ਮੈਨੂੰ ਤਾਂ
ਹੈ,
ਉਹ
ਪਤਾ ਨੀ।
ਰਿਸ਼ਤਾ ਕਰਾ ਦੇ ਯਾਰ।
ਚੱਲ ਇਹਦਾ ਹੁਣ ਰਿਸ਼ਤਾ ਤਾਂ ਕਰਾ ਦੇ ਯਾਰ, ਤੂੰ ਜਾ ਰੋਟੀ ਰੋਟੀ ਲੈ ਕੇ ਜਾ, ਤੇ ਬੁੜੀਆਂ ਫਿਰਦੀਆਂ ਸੀਗਾ ਉਹ ਕਰਦੀਆਂ।
ਕਰਾਣਾ
ਹੋਰ ਹੁਣ ਮੇਰੀ ਗੱਲ ਸੁਣੋ ਘਰੇ।
ਖੜ ਜਾ, ਇਹਨੂੰ ਤਾਂ ਪਤਾ ਨਹੀਂ ਯਾਰ, ਸਿਆਣਾ ਬੰਦਾ, ਇਹਨੂੰ ਇਹਦੇ ਕੋਈ ਨਹੀਂ ਗੱਲ ਕਰਦੇ। ਮੈਂ ਨਹਿਰ ਤੇ ਜਾਂਦਾ, ਤੂੰ ਸੁਨੇਹਾ ਲਾ ਦੇ, ਠੀਕ ਆ? ਚੰਗਾ, ਫੇਰ ਮੰਨਣਗੇ।
ਲੈ,
ਨਹੀਂ ਮੰਨਦੇ ਨਹੀਂ ਤੇਰੀ, ਉਹ ਮੰਨਦੇ ਨਹੀਂ ਤੇਰੀ।
ਐ- ਐਡੀ ਗੱਲ ਹੋ ਗਈ।
ਹਾਂ, ਮੰਨਦੇ ਨਹੀਂ ਤੇਰੀ, ਤੈਨੂੰ ਜਵਾਬ ਦੇ ਦੇਣਗੇ ਵੀ ਸਾਡੇ ਮੁੰਡੇ ਦੇ ਉਂਗਲਾਂ ਲਾਉਂਦਾ।
ਪੰਪ ਹੀ ਮਾਰਨਾ ਸਟੀ- ਸਟੀਲ ਵਾਲਾ।
ਬਸ ਠੀਕ ਆ, ਚੰਗਾ। ਹਾਂ, ਸਟੀਲ।
ਬਸ ਠੀਕ ਹੈ। ਐ ਯਾਰ ਕੰਮ ਧੰਦਾ ਕਰਦਾ ਨੀ ਯਾਰ, ਉਹ ਕਹੀ ਜਾਂਦਾ ਮੈਨੂੰ ਵਿਆਹ ਕਰਾ ਦੇ, ਵਿਆਹ ਕਰਾ।
ਕੰਮ ਤਾਂ ਆਪੇ ਕਰਨ ਲੱਗ ਜਾਂਦਾ ਯਾਰ, ਜਦੋਂ ਬੰਦੇ ਦੇ ਗਲ ਪੈ ਜਾਣਾ ਕਬੀਲਦਾਰੀ ਆਪੇ ਆਪਦੇ ਆਪ ਕਰੂਗਾ, ਇਹ ਤਾਂ ਹੁਣ ਹੋਣੀ ਹੈ।
ਹੈ, ਜੇ ਇਹਨੂੰ ਵਿਆਹ ਤਾਂ ਕਰਾ ਦੀ, ਜੇ ਇਹਨੂੰ ਹੁਣ ਵਿਆਹ ਕਰਾਤਾ, ਤੇਰੇ ਵਰਗੇ ਆਪਣੇ ਭੈਣ ਭਾਈ ਹੋਰ ਕਹਿਣਗੇ ਵੀ ਭੈਣ ਦੇ ਯਾਰ ਨੂੰ ਵਿਹਲੜ ਨੂੰ ਕੂੰਜ ਵਰਗੀ ਕੁੜੀ ਲਿਆਤੀ।
ਕਾਂ ਨੂੰ ਕੋਈ ਕਹਿੰਦਾ, ਜਦੋਂ ਅਗਲੇ ਗਲ ਪੈ ਜਾਂਦੇ ਅਗਲੇ ਨੂੰ ਆਪੇ ਕਰਨਾ ਪੈਂਦਾ ਸਭ ਕੁਛ ਯਾਰ।
ਹੈ, ਉਹ ਰਿਸ਼ਤਾ ਤਾਂ ਹੈਗਾ ਸਵਾਲ ਮੇਰੇ ਹੱਥ 'ਚ ਵਧੀਆ ਹੈ।
ਕਰਾ ਤੂੰ ਕਰਕੇ ਯਾਰ, ਐਂ ਕੀ ਆ ਉਹ।
ਚੱਲ ਮੈਂ ਪੁੱਛਦਾ ਇਹਨਾਂ ਦੇ ਘਰੇ ਹੀ ਪੁੱਛਦਾ, ਇਹਦੇ ਪਿਓ ਨੂੰ ਪੁੱਛਦਾ ਮੈਂ।
ਕਰ ਲੈ ਗੱਲ ਇਹਨਾਂ ਨਾਲ, ਹੱਥ ਨੀ ਕਰ ਲੈ ਗੱਲ।
ਹੈ, ਔਰ ਉਹ ਇਹਨੇ ਕਿਹਾ ਤਾਂ ਮੈਨੂੰ ਕਈ ਵਾਰੀ ਸੀ, ਕਹਿੰਦਾ ਅਮਰਜੀਤ ਰਿਸ਼ਤਾ ਕਰਾ ਦੇ ਜਾਂ ਜੇ ਕੋਈ ਹੈਗਾ। ਮੈਂ ਕਿਹਾ ਭਾਈ ਕਰਾ ਦੂੰ ਜੇ ਨਿਗਾਹ ਚ ਆਇਆ। ਹੁਣ ਚੱਲ ਨਿਗਾਹ ਚ ਤਾਂ ਹੈਗੇ ਨੇ ਰਿਸ- ਰਿਸ਼ਤੇ ਇੱਕ ਦੋ।
ਚਲ ਉਹਦਾ ਕਹਿ ਕਹਾ ਕੀ ਹੁੰਦਾ ਹੁੰਦਾ ਯਾਰ, ਨਾਲੇ ਤਾਂ ਘਰ ਵਸਦਾ ਹੋ ਜੂ।
ਹੂੰ, ਹਾਂ ਦੇ ਦੇ ਫਿਰ।
ਆਏ ਹਾਏ,
ਬਾਬਾ ਕਾਲੇ ਨੇ ਤਾਂ ਆ ਗਿਆ ਜੀ।
ਤੁਸੀਂ ਕਿਵੇਂ ਆ ਗਏ?
ਸਤਿ ਸ੍ਰੀ ਅਕਾਲ ਬੇਬੇ, ਤੜਕੇ ਦੀ ਬਣਾਈ ਦੀ ਸੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਪਤਾ ਨਹੀਂਗਾ।
ਕੀ ਹੋ ਗਿਆ?
ਹੁਣ ਤਾਂ ਇਹਨੇ ਆ ਕੇ ਦੱਸਿਆਗਾ।
ਕੀ
ਕਾਲਾ ਤਾਂ ਨਹਿਰ ਚ ਮਾਰ ਦੂੰ ਛਾਲ ਕਹਿੰਦਾ।
ਆ ਰੁੜ ਜਾਣਾ ਲੈ, ਪਤਾ ਪੁਤਾ ਕਰ ਲਓ ਉਹਦਾ ਜਾ ਕੇ।
ਹੋਰ ਅਜੇ ਤਾਂ ਐਂ ਸੀਗਾ ਰੋਟੀ ਖੇਤ ਤਾਂ ਹੀ ਮੰਗਵਾਈ ਸੀ ਵੀ ਚੱਲ ਸਾਰਾ ਦਿਨ ਲੱਗ ਜੂ ਵਧੀਆ। ਇਹਨੇ ਜਾ ਕੇ ਦੱਸਿਆ, ਮੈਂ ਕਿਹਾ ਊਂ ਨਾ ਜਾ ਕੇ ਕਿਤੇ ਬੌਲਾ ਹੋਵੇ, ਮਾਰੇ ਜਾ ਕੇ।
ਉਹ ਤਾਂ ਹੈਗਾ ਹੀ ਇਹੋ ਜਿਹਾ ਬੇਦਮਾਕਾ, ਉਹਦਾ ਪਤਾ ਸਤਾ ਕਰ ਲਓ।
ਉਹਨੂੰ ਮੈਂ ਕਿਹਾ, ਮੈਂ ਕਿਹਾ ਚੱਲ ਕੇ ਪਤਾ ਕਰਦੇ ਆ ਉਹਦਾ।
ਹੋਰ
ਤਾਂ ਨਹਿਰ ਚ ਮਾਰ ਦੂੰ ਛਾਲ ਕਹਿੰਦਾ ਸੀ ਬੇਬੇ।
ਆਇਆ ਦੇਖ ਆਉਣਗੇ।
ਘੰਟਾ ਹੋ ਗਿਆ ਭੈਣ ਜੀ, ਕੋਈ ਨਹੀਂ ਆਇਆ। ਤੂੰ ਉਸਨੇ ਇਹ ਲਾਤੇ, ਹਜੇ ਕਹਿੰਦੇ ਆ ਤੁ- ਤੇਰੀ ਸਾਨੂੰ ਫਿਕਰ ਆ। ਜੇ ਫਿਕਰ ਹੁੰਦੀ ਮਾਂ ਨੂੰ ਤਾਂ ਹੁੰਦੀ, ਪਿਓ ਨੂੰ ਹੁੰਦੀ, ਚੱਲ ਉਹਨਾਂ ਨੂੰ ਤਾਂ ਨਹੀਂ, ਉਹ ਤਾਂ ਮਾਰ ਕੀ ਰਾਜੀ ਆ ਕੁਲਵਿੰਦਰ ਜੀ ਤਾਂ ਮੈਨੂੰ। ਇਹ ਸਮਾਂ ਹੈਗਾ ਭਲਾ ਉਹ ਹੁੰਦੇ ਲੱਗਦਾ ਮੋਟਰਸਾਈਕਲ ਜਿੱਤੇ ਉਹੀ ਨਹੀਂ। ਕਾਲੇ ਹੋ ਜਾ, ਸ਼ੁਰੂ ਸ਼ੁਰੂ ਹੋ ਜਾ, ਸ਼ੁਰੂ ਹੋ ਜਾ, ਸ਼ੁਰੂ ਹੋ ਜਾ।
ਚਾਚੇ, ਉਹ ਹੋਣਾ ਤੁਹਾਡੇ ਵਾਲਾ ਤਾਂ।
ਇੱਥੇ ਹੀ ਰੁਕ ਜਾਓ ਬਾਈ।
ਓਏ ਕਾਲੇ, ਗੱਲ ਸੁਣ।
ਜੇ ਭਲੀ ਚਾਹੁੰਦੇ ਹੋ ਇੱਥੇ ਹੀ ਖੜ ਜਾਓ ਬਸ।
ਆ ਬੈਠਾ ਲੈ ਮਲੰਗ ਭੈਣ ਦਾ।
ਓ ਗੱਲ ਤਾਂ ਸੁਣ ਮੇਰੀ।
ਮੈਂ ਨਹੀਂ ਵਿੱਚ ਛਾਲ ਬਾਈ, ਜਾਨਾ ਮੈਂ ਵਿੱਚ ਨਹੀਂ।
ਬੇ ਕਾਲੇ, ਇਹੋ ਜਿਹੇ ਕੰਮ ਨਹੀਂ ਕਰੀਦਾ ਹੁੰਦਾ ਪੁੱਤ, ਆ ਜਾ ਘਰੇ ਚੱਲੀਏ।
ਹੋਰ ਕਹੇ ਜੇ ਕਰਾਂ ਭੇੜ ਦੀ।
ਓ ਕਾਲੇ, ਗੱਲ ਮੰਨੀ ਦਿੰਦੇ ਆ, ਮੈਂ ਤੈਨੂੰ ਸਮਝਾਇਆ।
ਬਾਈ ਬਾਈ ਮੇਰੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ, ਮੈਂ ਫੇਰ ਮਰਨਾ ਕੈਂਸਲ ਕਰੂ।
ਚੱਲ ਕੋਈ ਨਾ, ਆ ਜਾ ਆ ਜਾ, ਤੇਰੀ ਸ਼ਰਤਾਂ ਵੀ ਮੰਨ ਲਾਂਗੇ।
ਤੂੰ ਮੇਰੀ ਮੇਰੀ ਗੱਲ, ਮੈਂ ਤੈਨੂੰ ਸਮਝਾਉਣਾ, ਮੇਰੀ ਗੱਲ ਸੁਣ, ਮੈਂ ਤੈਨੂੰ ਪਿਆਰ ਨਾਲ ਸਮਝਾਉਣਾ। ਤੈਨੂੰ ਮੈਂ ਜਿਹੜੀ ਗੱਲ ਕਹੀ ਸੀ ਸਾਖ ਦੀ, ਮੈਂ ਤੈਨੂੰ ਕਿਹਾ ਕੂੰਜ ਵਰਗੀ ਕੁੜੀ ਮੇਰੇ।
ਸਾਕ ਦੀ ਗੱਲ ਨਹੀਂ ਯਾਰ।
ਹੋਰ ਕੀ ਭਾਲਦਾ ਤੂੰ?
ਆ ਜਾ।
ਮੰਨੀ
ਭੇੜ ਦੀ ਤਾਂ ਕੱਲੀ ਬਹੂ ਰੂੜੀ ਤੇ ਬਿਠਾਊ, ਮੇਰਾ ਘਰ ਨਹੀਂ ਪਾਉਂਦੇ।
ਉਹ ਘਰ ਪਾਵਾਂਗੇ ਤੇਰਾ, ਸਾਰਾ ਕੁਝ ਕਰਾਂਗੇ।
ਆਇਆ ਕਰਾਂ ਮੈਂ ਡੋਲਾ ਆ ਤੇਰਾ।
ਸਾਰੇ ਮੇਰੇ ਸਾਲੇ ਕਿਧਰੇ ਮਰ ਕੇ ਹੋ
ਖੜ ਜਾ ਬਾਈ, ਖੜ ਜਾ।
ਹਾਂ,
ਜੂ।
ਮੈਂ ਤਾਂ ਬਾਈ ਸ਼ਰਤਾਂ ਮਨਜ਼ੂਰ ਕਰਾਊ। ਆ ਦੇਖ, ਇੱਕ ਸ਼ਰਤ ਹੈਗੀ ਆ ਵੀ ਮੇਰਾ ਘਰ ਪਾਉਣ,
ਕਿਹੜੀ ਸ਼ਰਤ ਆ? ਅੱਛਾ, ਉਹ ਵੀ ਪਾ ਦਾਂਗੇ,
ਪਾ ਦਾਂਗੇ, ਉਹ ਵੀ ਪਾ ਦਾਂਗੇ।
ਰਿਸ਼ਤਾ ਲੈਣ ਸਾਰ।
ਉਹ ਵੀ ਪਾ ਦਾਂਗੇ। ਹਾਂ,
ਦੂਜੀ ਮੇਰਾ ਵਿਆਹ ਕਰਨ ਬਸ, ਵਧੀਆ ਵਿਆਹ ਪੈਲਸ ਚ ਕਰਾਊ ਭੇੜ ਦੀ ਮੈਂ ਤਾਂ।
ਵਿਆਹ ਤਾਂ ਤੈਨੂੰ ਕਹਿਤਾ ਸੀ।
ਉਹ ਖੇਤ ਰੋਟੀ ਤਾਂ ਫੜਾਉਣ ਨਹੀਂ ਜਾਂਦਾ, ਤੇਰਾ ਕਰਦੀ ਆ ਡੋਲਾ ਤੇਰਾ, ਤੈਨੂੰ ਕੌਣ ਦੇਊ ਰਿਸ਼ਤੇ ਤੈਨੂੰ?
ਆਹ ਦੇਖ, ਆਏ ਮਿਹਣੇ ਦਿੰਦਾ ਯਾਰ, ਤੇ ਮੇਰੀ ਮਾਂ ਮੂੰਹ ਤੇ ਕਮਲਾ ਕਹਿੰਦੀ ਇਹਨੇ ਜੰਮਿਆ ਕਿਉਂ ਸੀ, ਕਮਲਾ ਨਾ ਵਿਆਹ ਕਰਾਉਂਦੀ ਉਦੋਂ।
ਤੂੰ ਕੰਮ ਹੀ ਇਹੋ ਜਿਹੇ ਕਰਦਾ ਕਮਲੇ ਵਾਲੇ।
ਹਾਂ,
ਉਹ ਜਦੋਂ ਤੂੰ ਕੰਮ ਹੀ ਨਹੀਂ ਕਰਦਾ ਤੂੰ।
ਨਾਲ ਦੀ ਬਹੂ ਇਹਨਾਂ ਦੇ ਮੱਥੇ ਨਹੀਂ ਲਾਉਂਦਾ ਮਾੜੇ ਟੱਬਰ ਦੇ, ਮੈਂ ਨਹੀਂ
ਆ ਤੈਨੂੰ ਤੂੰ ਪਵਾ ਕੇ ਹਵੇਲੀ ਤੈਨੂੰ ਆ ਜਾ।
ਮੇਰਾ ਸਾਲਾ ਕੰਮ ਨਾਲ
ਲਾਉਂਦਾ।
ਉਹ ਨਹੀਂ, ਇੱਕ ਮਿੰਟ, ਇੱਕ ਮਿੰਟ,
ਐਂ ਕਰ ਪੈ ਜਾਂਦੇ ਆ।
ਹਾਂ,
ਆ ਰੋਟੀ ਦਾ ਫੜਾਉਣ ਨਹੀਂ ਆਉਂਦਾ ਯਾਰ ਇਹ।
ਪਾ ਕੇ ਚਿੱਟੇ ਕੱਪੜੇ ਹੋਏ ਭੁੰਡਾ ਚੌਕੇ ਤੇ ਫਿਰਦਾ ਰਹਿਣਾ।
ਤੇ ਮੈਨੂੰ ਰਿਸ਼ਤਾ ਕਰਾਉਣਾ ਕਿ ਨਾ?
ਰਿਸ਼ਤਾ ਵੀ ਕਰਾਉ ਫਿਰ ਮੈਨੂੰ, ਜੇ ਮੈਂ ਰਿਸ਼ਤਾ ਕਰਾਤਾ ਫਿਰ ਮੇਰੀ
ਮੈਂ ਤਾਂ ਸਾਰੀਆਂ ਗੱਲਾਂ ਮੰਨੂ ਤੇਰੀਆਂ, ਰਿਸ਼ਤਾ ਕਰਾ ਮੈਨੂੰ।
ਖਵਾਏਗਾ ਕਿੱਥੋਂ?
ਫਿਰ ਵੀ ਤੇ ਖੜਦਾ।
ਖਵਾਏਗਾ ਕਿੱਥੋਂ?
ਮੈਂ ਮੈਂ ਰਿਸ਼ਤਾ ਕਰਾਤਾ ਉਹ ਬਗਾ ਖੜੀ ਖੜੀ ਖੜੀ, ਇੱਕ ਮਿੰਟ ਬਗਾ,
ਕੰਮ ਤਾਂ ਮੈਂ ਆ ਦੇਖ ਕਹਿੰਦਾ ਕਿੱਥੋਂ ਖਵਾਊਗਾ, ਕੰਮ ਤਾਂ ਮੈਂ ਕਰਦਾ।
ਠੀਕ ਕਹਿੰਦਾ ਫਿਰ ਵੀ।
ਹਾਂ।
ਇੱਕ ਮਿੰਟ, ਬਗਾਨੀ ਧੀ ਨੂੰ ਕੀ ਕਹੂਆ ਦੇ ਕਮਾ ਕੇ ਤੂੰ?
ਮੈਂ ਕੁਛ ਕਰਾਂ ਯਾਰ, ਮੈਨੂੰ ਰਿਸ਼ਤਾ ਕਰਾਓ, ਮੈਨੂੰ ਨਹੀਂ ਪਤਾ।
ਰਿਸ਼ਤਾ ਮੈਂ ਕਰਾ ਦੂੰ, ਕੰਮ ਤਾਂ ਤੂੰ ਡੱਕਾ ਨਹੀਂ।
ਨਹੀਂ ਮੈਂ ਮਰਦਾ ਫਿਰ ਜੇ ਮੈਂ ਇੰਨਾ ਮਾੜਾ, ਮੈਂ ਮਰ ਜਾਂਦਾ ਫਿਰ ਜੇ ਇੰਨਾ ਮਾੜਾ ਮੈਂ।
ਚੱਲ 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 ਚੱਲ, ਤਾਂ ਕੀ ਆ ਜੇ
ਰਿਸ਼ਤਾ ਕਰਾ ਦਾਂ। ਓਏ ਤੂੰ ਉਹ ਨਹੀਂ,
ਇਹਨੇ ਮਾਰ ਕੇ ਰਾਜੇ ਦੇਖ ਯਾਰ,
ਹੋਰ।
ਮੇਰੇ ਸਾਲੇ
ਉਹ ਕਾਹਨੂੰ ਮਾਰ ਮਾਰਿਆ ਉਹੀ ਗੱਲਾਂ।
ਚੱਲ। ਦੇਖ, ਲੋਕ ਮੈਨੂੰ ਸਾਰੇ ਕਹਿੰਦੇ ਆ ਵੀ ਤੇਰੇ ਵਿਆਹ ਵਾਲੀ ਉਮਰ ਆ, ਇਹਨਾਂ ਨੂੰ ਦੀਨਾ ਨਹੀਂ।
ਉਹ ਤੂੰ ਹਾਂ
ਪਾਇਆ ਕਿ
ਹਾਂ,
ਵਿਆਹ ਕਰਾ ਦਾਂਗੇ ਤੇਰਾ, ਕੰਮ ਦਾ ਘੱਟੋ ਘੱਟ।
ਗੰਦ ਪਾਇਆ ਤੁਸੀਂ ਨੇ?
ਹੁਣ ਅਸੀਂ ਪਿਓ ਪੁੱਤ ਫਿਰਦੇ ਆਂ, ਰੋਟੀ ਅਸੀਂ ਬੋਲੀ ਤੁਹਾਡੇ।
ਓਏ ਉਮਰ ਵੀ ਮੇਰੇ ਸਾਲਿਆ ਤੂੰ ਨਹੀਂ ਟਪਾਈ ਆਪਦੀ।
ਤਾਂ ਤੇਰੇ ਮੂੰਹ ਨੂੰ ਵਗ ਜਾਂਦਾ ਘਰੇ ਮੈਂ।
ਆ ਬਾਈ ਵੜ ਕੇ ਮੇਰੇ ਕੋਲ ਚੱਲ, ਚੁੱਪ ਕਰ।
ਹਾਂ, ਭੈਣ ਦੀ ਇਦੋਂ ਤਾਂ ਮੈਂ ਕੁੜੀ ਹੁੰਦੀ, ਹੁਣ ਨੂੰ
ਆਹ ਦਾ ਡੋਲਾ
ਚਲੋ ਕਾਲੇ, ਚਲ ਆ ਜਾ ਯਾਰ,
ਦੋ ਜਵਾਕਾਂ ਦੀ ਮਾਂ ਹੁੰਦੀ।
ਐ ਤਾਂ ਉੱਤੇ ਅੰਦਾਲ ਹੈ।
ਹਾਂ,
ਮੇਰਾ ਚਾਚਾ ਬਣ ਕੇ ਆ ਜਾ ਯਾਰ।
ਮੇਰੇ ਨਾਲ ਤਾਂ ਕੁੜੀਆਂ ਚੰਗੀਆਂ ਤਿੰਨ ਤਿੰਨ ਕਰਾਈ ਜਾਂਦੀਆਂ ਨੇ।
ਦੇਖ ਲੈ ਮਰਿਆ।
ਤੇਰੇ ਦੋ ਮਾਰੂੰਗੀ, ਚੱਲ ਘਰੇ ਚੱਲ।
ਆ ਜਾ ਮਾਮਰ ਜੀ, ਤੂੰ ਆ ਮੇਰੇ ਨਾਲ ਯਾਰ। ਹਾਂ ਓਏ, ਨੇਡੂ ਕੁੜੀ ਹੁੰਦੀ ਦੋ ਜਵਾਕਾਂ ਦੀ ਮਾਂ ਹੁੰਦੀ।
ਚੱਲ
ਹਾਂ,
ਚੱਲ ਘਰੇ।
ਮੇਰਾ ਸਾਲਾ ਸਾਨੂੰ ਵੀ ਸੁੱਖ ਹੁੰਦਾ ਜੇ ਕੁੜੀ ਹੁੰਦੀ, ਕੰਮ ਤਾਂ ਕਰਦੀ, ਕੰਮ ਵੀ ਨਹੀਂ ਕਰਦਾ ਤੂੰ ਕੋਈ।
ਆ ਜਾ। ਆ ਨਹਿਰ ਚ ਸਿੱਟੂ ਮੋਟਰਸਾਈਕਲ ਤੁਹਾਡੇ।
ਚਲਾ ਮਰੇ ਯਾਰ ਇਹਨੂੰ ਲੈ ਕੇ ਜਾ, ਮੈਂ ਗੁੱਸਾ ਚੜਾ ਰੱਖਿਆ ਨੇ।
ਓਏ
ਐ ਤਾਂ ਉੱਤੇ ਅੰਦਾਜ਼ ਡੁੱਬਣ ਦੀਆਂ ਲੈ।
ਚੱਲ ਘਰੇ ਲੈ ਕੇ ਚੱਲ ਇਹਨੂੰ।
ਆ ਜਾ ਪਾਪੇ, ਚੱਲੀਏ।
ਉਹ ਚੱਲ, ਮੈਂ ਚਲਾਉਣਾ ਯਾਰ, ਤੂੰ ਬੈਠ ਜੀ।
ਚੱਲ। ਉਹ ਬਈ ਯਾਰ ਮੈਨੂੰ ਪੁੱਛੇ।
ਚੱਲ ਤੂੰ ਘਰੇ ਚੱਲ, ਤੇਰੇ ਕਰਦਿਆਂ ਡੋਲੇ ਤੈਨੂੰ ਕਰਾਉਂਦੇ ਆ।
ਆ ਦੇਖ ਅਮਰਜੀਤ, ਮੇਰੇ ਤਾਂ ਕੁੜੀਆਂ ਚੰਗੀਆਂ ਤਿੰਨ ਤਿੰਨ ਕਰਾਈ ਜਾਂਦੀਆਂ ਵਿਆਹ, ਮੇਰਾ ਇੱਕ ਨਹੀਂ ਹੋਇਆ।
ਉਹ ਚੱਲ ਚੱਲ ਤੂੰ। ਉਹ ਜਦੋਂ ਮੈਂ ਹੁਣ ਤੈਨੂੰ ਕਹਿ ਉਹ ਮੈਂ ਕਰਾਉਂਗਾ।
ਹਾਂ ਭੈਣ ਦੀ।
ਚੱਲ।